ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel ਤੇ। ਸੋ ਅੱਜ ਤੁਹਾਡੇ ਵਾਸਤੇ ਇੱਕ ਵੱਖਰਾ ਜਿਹਾ ਕੰਟੈਂਟ ਲੈ ਕੇ ਆਏ ਆ ਬਾਈ। ਜ਼ਿਆਦਾਤਰ ਜਿਹੜੇ ਲੋਕ ਆ ਉਹ ਘੋੜਿਆਂ ਵਾਲਿਆਂ ਨੂੰ ਮਤਲਬ ਕਿ ਫੁਕਰੇ ਦੱਸਦੇ ਨੇ, ਤੇ ਆਪਾਂ ਇਸੇ ਗੱਲਬਾਤ ਨੂੰ ਕਰਨ ਦੇ ਲਈ ਆਪਣੇ YouTube channel ਤੇ ਅਨਮੋਲ ਸਿੰਘ ਜੀ ਨੂੰ ਬੁਲਾਇਆ। ਤੇ ਇਹਨਾਂ ਦਾ ਪਿੰਡ ਫੂਲ, ਜ਼ਿਲ੍ਹਾ ਬਠਿੰਡਾ। ਸਵਾਗਤ ਕਰਦੇ ਆ ਬਾਈ, ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਤੇ ਜਿੰਨੇ ਵੀ ਆਪਣੇ YouTube channel ਤੇ ਬੰਦੇ ਜੁੜੇ ਹੋਏ ਨੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਹੋਰ ਵੀਰੇ ਕੀ ਹਾਲ ਚਾਲ?
ਵਧੀਆ ਬਾਈ ਵਧੀਆ, ਤੁਸੀਂ ਦੱਸੋ?
ਵਧੀਆ ਵੀਰੇ, ਚੜ੍ਹਦੀ ਕਲਾ।
ਸੋ ਆਪਾਂ ਗੱਲਬਾਤ ਕਰਦੇ ਆਂ ਬਾਈ, ਜਿਹੜਾ ਘੋੜਿਆਂ ਦਾ ਸ਼ੌਂਕ ਆ ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ, ਵਧੀਆ ਜਾਂ ਕੀ?
ਬਾਈ ਜਿਹੜਾ ਘੋੜਿਆਂ ਦਾ ਸ਼ੌਂਕ ਆ ਨਾ, ਤੁਹਾਨੂੰ ਮੈਂ ਮੁੱਢ ਦੇ ਵਿੱਚ ਇੱਕ ਗੱਲ ਦੱਸਦਾ ਨਾ ਵੀ ਜਿਹੜਾ ਘੋੜਿਆਂ ਦਾ ਸ਼ੌਂਕ ਹੈ ਸਾਰੇ ਸ਼ੌਂਕਾਂ ਨਾਲੋਂ ਵੱਖਰਾ ਸ਼ੌਂਕ ਹੈ ਇੱਕ। ਘੋੜਿਆਂ ਦਾ ਸ਼ੌਂਕ ਆਪਾਂ ਹਰੇਕ ਹੁੰਦਾ, ਜਿਵੇਂ ਕਬੂਤਰਾਂ ਦਾ ਸ਼ੌਂਕ ਹੋ ਗਿਆ ਵੀਰੇ ਹਨਾ, ਤੇ ਹੋਰ ਬਹੁਤ ਸ਼ੌਂਕ ਨੇ ਵੀਰੇ ਹਨਾ, ਤੇ ਕਿਸੇ ਨੂੰ ਗੱਡੀਆਂ ਦਾ ਸ਼ੌਂਕ ਹੁੰਦਾ, ਪਰ ਇਹ ਜਿਹੜਾ ਘੋੜਿਆਂ ਦਾ ਸ਼ੌਂਕ ਹੈ ਵੀਰੇ ਅਲੱਗ ਜਿਹਾ ਸ਼ੌਂਕ ਹੈ ਇੱਕ ਹਨਾ। ਤੇ ਮਤਲਬ ਕਿ ਇਹ ਮੰਨ ਕੇ ਚੱਲੋ ਵੀ ਤੁਸੀਂ ਜਿਹੜੇ ਸ਼ੌਂਕ ਜਦੋਂ ਬੰਦੇ ਦੇ ਅੰਦਰ ਖੂਨ 'ਚ ਹੀ ਹੁੰਦਾ ਪਹਿਲੀ ਗੱਲ ਤਾਂ, ਠੀਕ ਆ, ਤੇ ਜਦੋਂ ਜਾਗਦਾ ਇਹ ਸ਼ੌਂਕ ਤੇ ਮਤਲਬ ਕਿ ਬੰਦਾ ਜਦੋਂ ਘੋੜਾ ਰੱਖ ਲੈਂਦਾ ਨਾ, ਬੰਦੇ ਨੂੰ ਨਸ਼ਾ ਲੱਗ ਜਾਂਦਾ ਬਈ ਇਹ ਚੀਜ਼ ਦਾ, ਘੋੜਿਆਂ ਦਾ। ਜਦੋਂ ਬੰਦੇ ਨੂੰ ਨਸ਼ਾ ਲੱਗ ਜਾਂਦਾ ਫਿਰ ਇਹ ਸ਼ੌਂਕ ਛੱਡਿਆ ਨਹੀਂ ਜਾ ਸਕਦਾ। ਆਪਾਂ ਇਹ ਸ਼ੌਂਕ ਨੂੰ ਮਾੜਾ ਨਹੀਂ ਕਹਿੰਦੇ, ਬਹੁਤ ਵਧੀਆ ਸ਼ੌਂਕ ਆ ਵੀਰੇ, ਬੰਦਾ ਨਸ਼ੇ ਪੱਤੇ ਕੰਨੀ ਨਹੀਂ ਜਾਂਦਾ ਹਨਾ। ਤਾਂ ਉਹ ਗੱਲ ਵੀਰੇ ਜਿਵੇਂ ਹੁਣ ਲੋਕ ਕਹਿ ਦਿੰਦੇ ਆ ਵੀ ਫੀਮ ਭੁੱਕੀ ਤਾਂ ਬੰਦਾ ਛੱਡ ਦਿੰਦਾ, ਇਹ ਸ਼ੌਂਕ ਨਹੀਂ ਛੱਡਿਆ ਜਾਂਦਾ ਕਦੇ ਵੀ। ਤੇ ਇਹ ਵਧੀਆ ਸ਼ੌਂਕ ਆ ਵੀਰੇ। ਆਪਾਂ ਕਹਿੰਦੇ ਆ ਵੀ ਬੰਦਿਆਂ ਨੂੰ ਜੇ ਕਿਸੇ ਜਵਾਕ ਨੂੰ ਆਪਾਂ ਨਾ ਘੋੜੇ ਨੂੰ ਸ਼ੁਰੂ ਤੋਂ ਇਹ ਸ਼ੌਂਕ ਲਗਾ ਦਈਏ, ਉਹ ਬੰਦਾ ਕਦੇ ਮਾੜੇ ਰਾਹ ਨਹੀਂ ਪੈਂਦਾ, ਮਾੜੇ ਕੰਮਾਂ 'ਚ ਨਹੀਂ ਪੈਂਦਾ।
ਮਾੜੇ ਕੰਮਾਂ 'ਚ ਨਹੀਂ ਬਾਈ ਜੇ ਜਿਹੜੇ ਮੁੰਡੇ ਮਤਲਬ ਕਿ ਨਵੇਂ ਮੁੰਡੇ ਆ ਹਨਾ, ਉਹਨਾਂ ਨੂੰ ਆਪਾਂ ਕੀ ਮਤਲਬ ਕਿ ਟਿਪ ਜਾਂ ਕੁਝ ਵੀ ਕੀ ਗਿਆਨ ਦੇ ਸਕਦੇ ਆ ਵੀ ਹਾਂ ਜੇ ਕੋਈ ਬੰਦਾ ਘੋੜਿਆਂ ਵਾਲੀ ਲਾਈਨ ਦੇ ਵਿੱਚ ਆਉਣਾ ਚਾਹੁੰਦਾ, ਤਾਂ ਉਹ ਕਿੱਥੋਂ ਸ਼ੁਰੂਆਤ ਉਹਨੂੰ ਕਰਨੀ ਚਾਹੀਦੀ ਆ, ਕੀ ਕੀ ਉਹਨੂੰ ਨੌਲੇਜ ਹੋਣੀ ਚਾਹੀਦੀ ਆ?
ਹਾਂਜੀ, ਹਾਂਜੀ, ਦੇਖੋ ਪਤਾ ਕੀ ਚੱਕਰ ਆ, ਸਭ ਤੋਂ ਪਹਿਲਾਂ ਤਾਂ ਬਾਈ ਜਿਹੜੇ ਬੰਦੇ ਨੇ ਘੋੜੀ ਰੱਖਣੀ ਆ ਉਹਦੇ ਬਾਰੇ ਪਹਿਲਾਂ ਨੌਲੇਜ ਲਵੇ ਘੋੜੀਆਂ ਬਾਰੇ, ਠੀਕ ਹੈ। ਸਭ ਤੋਂ ਪਹਿਲਾਂ ਨੌਲੇਜ ਲਵੇ ਵੀ ਕੀ ਕੁਝ ਹੁੰਦਾ ਇਹਦੇ ਵਿੱਚ। ਆਪਾਂ ਪਹਿਲਾਂ ਘੋੜੀ ਰੱਖ ਲੈਣੇ ਵੀਰੇ, ਬਾਅਦ ਦੇ ਵਿੱਚ ਨੁਕਸਾਨ ਹੁੰਦਾ ਤੇ ਆਪਾਂ ਨੂੰ ਸ਼ੌਂਕ ਮਰ ਜਾਂਦਾ ਫਿਰ ਬੰਦੇ ਦਾ। ਸਭ ਤੋਂ ਪਹਿਲਾਂ ਆਪਾਂ ਨੂੰ ਨੌਲੇਜ ਲੈਣੀ ਚਾਹੀਦੀ ਹੈ ਇਹਨਾਂ ਬਾਰੇ, ਮਾੜੀ ਮੋਟੀ ਨੌਲੇਜ ਆ ਜੇ ਵੀ ਕਿੱਦਾਂ ਜੇ ਕਈ ਵਾਰ ਦਰਦ ਦੁਰਦ ਹੋਣ ਲੱਗੇ ਇਹਨਾਂ ਦੇ ਕੀ ਚੀਜ਼ ਦੇਣੀ, ਇਹਨੂੰ ਕਿਹੜਾ ਟੀਕਾ ਲਾਉਣਾ ਨਾ ਵੀਰੇ, ਇੰਨੇ ਕੁ ਕੀ ਦਾਣਾ ਪਾਣੀ ਦੇਣਾ, ਇੰਨੀ ਕੁ ਨੌਲੇਜ ਆ ਜੇ ਵੀ ਬੰਦੇ ਨੂੰ, ਬੰਦਾ ਘੋੜਾ ਰੱਖਣ ਦੇ ਕਾਬਲ ਹੋ ਜੇ। ਇਹ ਚੀਜ਼ ਹੁੰਦੀ ਹੈ ਵੀਰੇ। ਹੁਣ ਜਦੋਂ ਨਵਾਂ ਬੰਦਾ ਘੋੜਾ ਰੱਖ ਲੈਂਦਾ ਉਹਨੂੰ ਨੌਲੇਜ ਹੁੰਦੀ ਨਹੀਂ ਬਈ, ਉਹਦੇ ਵਿੱਚ ਘਾਟਾ ਪੈਂਦਾ, ਫਿਰ ਬੰਦੇ ਦਾ ਮਨ ਟੁੱਟ ਜਾਂਦਾ।
ਕਿਉਂਕਿ ਸ਼ੌਂਕ ਵੀ ਆਪਾਂ ਦੇਖ ਸਕਦੇ ਹਾਂ ਵੀ ਕਾਫੀ ਮਹਿੰਗਾ ਸ਼ੌਂਕ ਆ,
ਕਾਫੀ ਮਹਿੰਗਾ ਸ਼ੌਂਕ ਆ ਬਾਈ। ਤੇ ਸਟਾਰਟਿੰਗ ਬਾਈ ਜੇ ਕਿਸੇ ਬੰਦੇ ਨੇ ਕਰਨੀ ਆ ਤਾਂ ਨਾਰਮਲ ਚੰਬੀ ਘੋੜੀ ਤੋਂ ਸਟਾਰਟ ਕਰ ਲਓ। ਅਗਲਾ ਲੋਕਾਂ ਦੇ ਪਿੱਛੇ ਲੱਗ ਕੇ ਨਾ ਤੁਸੀਂ ਐਂ ਕਰਿਓ ਵੀ ਕੋਈ ਅਗਲਾ ਕਹਿੰਦਾ ਬਾਈ ਬਸ਼ੇਰੀ ਰੱਖ ਲਓ, ਘੋੜਾ ਲੈ ਲਓ ਪਹਿਲੀਆਂ ਦੇ ਵਿੱਚ ਹੀ। ਇਹ ਵੀਰੇ ਇੱਥੇ ਫਿਰ ਬੰਦਾ ਮਾਰ ਖਾਂਦਾ। ਜੇ ਹੁਣ ਬੰਦਾ ਘੋੜਾ ਰੱਖ ਲੈਂਦਾ ਪਹਿਲੀਆਂ ਦੇ ਵਿੱਚ, ਇੱਕ ਤਾਂ ਨਾ ਤਾਂ ਉਹਨੂੰ ਨੌਲੇਜ ਹੁੰਦੀ ਹੈ ਵੀਰੇ, ਤੇ ਨਵਾਂ ਬੰਦਾ ਘੋੜਾ ਰੱਖ ਲੈਂਦਾ, ਘਰੇ ਲਿਆਉਂਦਾ ਘੋੜਾ, ਉਹਨੂੰ ਪਤਾ ਨਹੀਂ ਵੀ ਇਹਨੂੰ ਕੀ ਦਾਣਾ ਪਾਣੀ ਦੇਣਾ, ਕਿੱਦਾਂ ਸਾਂਭਣਾ ਨੂੰ ਹਨਾ ਬਾਈ, ਫਿਰ ਉੱਥੇ ਘਾਟਾ ਖਾਂਦਾ। ਤੇ ਨਾ ਤਾਂ ਵੀਰੇ ਪਹਿਲੀ ਗੱਲ ਤਾਂ ਜਿਹੜੇ ਬੰਦੇ ਘੋੜਾ ਦਬਾਉਂਦੇ ਨੇ, ਘੋੜੇ ਮਤਲਬ ਕਿ ਆਪਣਾ ਕਰਦੇ ਨੇ ਕੰਮ ਘੋੜੇ ਘਾੜੇ ਦਬਾਉਣ ਦਾ, ਤੇ ਵੀਰੇ ਉਹ ਬੰਦਿਆਂ ਦੇ ਵਿੱਚ ਕੀ ਗੱਲ ਹੁੰਦੀ ਆ, ਉਹ ਚੰਗੀ ਚੀਜ਼ ਨਹੀਂ ਦਬਾਉਂਦੇ ਬਈ ਬੰਦਿਆਂ ਨੂੰ ਕਈ ਵਾਰੀ।
ਠੀਕ ਹੈ।
ਕਈ ਬੰਦੇ ਹੁੰਦੇ ਆ ਚੰਗੇ, ਪਰ ਕਈ ਬੰਦੇ ਜਿਹੜੇ ਬੰਦਾ ਨਵਾਂ ਹੁੰਦਾ, ਅਗਲਾ ਨਵਾਂ ਦੇਖ ਕੇ ਬਈ ਚੀਜ਼ ਮਾੜੀ ਦਬਾ ਦਿੰਦਾ ਬੰਦੇ ਨੂੰ, ਕਹਿ ਦਿੰਦਾ ਵੀ ਆਹ ਲੈਣ ਦੀ, ਆਹ ਲੈਣ ਦੀ ਆ ਭਾਈ, ਇਹ ਘੋੜੇ ਤੋਂ ਗੱਭਣ ਆ, ਜੇ ਘੋੜੀ ਲੈਂਦਾ ਤਾਂ ਬੰਦਾ ਇੱਥੇ ਮਾਰ ਖਾ ਜਾਂਦਾ ਬਈ। ਬੰਦਾ ਪਹਿਲਾਂ ਨੌਲੇਜ ਪਤਾ ਕਰੇ ਉਸ ਬਾਰੇ, ਫੇਰ ਬੰਦਾ ਘੋੜੀ ਰੱਖੇ। ਜੇ ਚੰਬੀ ਘੋੜੀ ਲੈਣੀ ਹੈ ਵੀਰੇ, ਸਟਾਰਟਿੰਗ ਚੰਬੀ ਘੋੜੀ ਤੋਂ ਕਰ ਲੇ, ਵਛੇਰੀ ਨਾ ਰੱਖੇ, ਕਿਉਂਕਿ ਜਿਹੜੀ ਵਛੇਰੀ ਆ ਬਾਈ, ਉਹਨੇ ਘੱਟੋ ਘੱਟ 3 ਸਾਲਾਂ, 3 3.5 ਸਾਲਾਂ 'ਚ ਬਣਨਾ ਕਦੇ। ਉੱਤੋਂ ਦਾ ਬੰਦੇ ਦਾ ਸਵਾਰੀ ਦਾ ਸ਼ੌਂਕ ਮਰ ਗਿਆ ਬਾਈ। ਤੇ ਨਾਲੇ ਗਿਆ ਸਾਲ ਨੂੰ ਕਿੱਥੇ, ਜੇ ਤੁਸੀਂ ਘੋੜੀ ਲੈਂਦੇ ਹੋ, ਚੰਬੀ ਘੋੜੀ ਲੈ ਲਈ, ਸਾਲ ਨੂੰ ਬੱਚਾ ਆਊਗਾ, ਗੱਭਣ ਕਰਾ ਕੇ ਘੋੜੀ ਸਾਲ ਨੂੰ ਬੱਚਾ ਆਜੂ ਘਰੇ, ਨਾਲ ਤਾਂ ਤੁਹਾਨੂੰ ਪ੍ਰੋਫਿਟ ਮਿਲ ਜੂ ਬਾਈ ਸਾਲ ਨੂੰ, ਜਿੰਨੇ ਘੋੜੀ ਤੇ ਪੈਸੇ ਲੱਗੇ ਉਹਨੇ ਤੁਹਾਡੇ ਵਾਪਸ ਆ ਜਾਣਗੇ, ਤੇ ਨਾਲੇ ਤੁਹਾਡਾ ਵੀਰੇ ਸਵਾਰੀ ਵਾਲਾ ਸ਼ੌਂਕ ਪੂਰਾ। ਠੀਕ ਹੈ।
ਇੱਕ ਬਾਈ ਅੱਜ ਦੀ ਘੜੀ ਜੇ ਆਪਾਂ ਦੇਖੀਏ ਪੰਜਾਬ ਦੇ ਵਿੱਚ ਕਿਹੜੀਆਂ ਨਸਲਾਂ ਜਿਹੜੀਆਂ ਜ਼ਿਆਦਾਤਰ ਜਾਂ ਕਿਹੜੀਆਂ ਬਲੱਡ ਲਾਈਨਾਂ ਜਿਹੜੀਆਂ ਜ਼ਿਆਦਾ ਚੱਲ ਰਹੀਆਂ ਨੇ, ਉਹਨਾਂ ਬਾਰੇ ਜ਼ਰੂਰ ਦੱਸੋ। ਤੇ ਇਹਨਾਂ ਦੇ ਵਿੱਚ ਬਾਈ ਜਿੱਦਾਂ ਕਹਿ ਸਕਦੇ ਆਪਾਂ ਵੀ ਕੋਈ ਖਾਸ ਨਸਲ ਹੋਵੇ ਜਿਹਨੂੰ ਆਪਾਂ ਸੀਲ ਕਹਿ ਦਈਏ ਇੱਕ ਤਰ੍ਹਾਂ ਨਾਲ, ਹਨਾ, ਵੀ ਕੋਈ ਵੀ ਬੱਚਾ ਜਾਂ ਕਿਸੇ ਵੀ ਉਮਰ ਦਾ ਬੰਦਾ ਉਹਨੂੰ ਸਾਂਭ ਸਕਦਾ, ਠੀਕ ਹੈ, ਸਵਾਰੀ ਕਰ ਸਕਦਾ, ਉਹ ਚੀਜ਼ ਬਾਰੇ ਵੀ ਜ਼ਰੂਰ ਦੱਸਿਓ।
ਨਹੀਂ ਵੀਰੇ ਦੇਖੋ, ਇਹਦੇ ਵਿੱਚ ਤਾਂ ਹੁਣ ਜਿਵੇਂ ਆ ਜਾਂਦਾ, ਤੁਸੀਂ ਨਸਲਾਂ ਦੀ ਗੱਲ ਕੀਤੀ ਹੈ ਨਾ, ਆਪਣੇ ਪੰਜਾਬ ਦੀਆਂ ਵੀਰੇ ਦੋ ਨਸਲਾਂ ਹੀ ਆ, ਇੱਕ ਤਾਂ ਨੁਕਰਾ ਤੇ ਇੱਕ ਮੱਝੂ ਕੇ ਲਾਈਨ, ਇਹ ਦੋ ਹੀ ਚੱਲ ਰਹੀਆਂ ਇਸ ਟਾਈਮ ਪੰਜਾਬ ਦੇ ਵਿੱਚ। ਮਾਰਵਾੜੀ ਨਸਲ ਆ ਜਿਹੜੀ, ਉਹ ਮਤਲਬ ਕਿ ਬਾਹਰ ਦੀ ਆ, ਹਰਿਆਣੇ ਦੀ ਇਹ ਨਸਲ ਆ।
ਠੀਕ ਹੈ।
ਤੇ ਪੰਜਾਬ ਦੇ ਵਿੱਚ ਨੁਕਰਾ ਤੇ ਮੱਝੂ ਕੇ ਆ ਬਾਈ। ਮੱਝੂ ਕੇ ਲਾਈਨ ਵੀ ਠੀਕ ਹੈ ਵੀਰੇ, ਵਧੀਆ, ਇੰਨੀ ਗਰਮ ਨਹੀਂ ਹੈਗੀ ਹਨਾ। ਤੇ ਬਾਕੀ ਘੋੜੇ ਬਾਈ ਸਾਰੇ ਗਰਮ ਹੁੰਦੇ ਆ, ਉਹਦਾ ਆਪਣੇ ਅਟੈਚਮੈਂਟ ਤੇ, ਜਿੱਦਾਂ ਤੁਹਾਡੀ ਜਾਨਵਰ ਨਾਲ ਅਟੈਚਮੈਂਟ ਹੋ ਗਈ, ਉਦਾਂ ਹੀ ਉਹਨੇ ਤੁਹਾਡੇ ਤੇ ਧਿੱਜ ਜਾਣਾ ਹਨਾ, ਤੇ ਉਦਾਂ ਹੀ ਤੁਹਾਡੇ ਆਖੇ ਲੱਗਣ ਲੱਗ ਜਾਣਾ। ਮੇਨ ਗੱਲ ਹੁੰਦੀ ਹੈ ਵੀਰੇ ਪਿਆਰ ਮੁਹੱਬਤ ਦੀ। ਜਿੰਨਾ ਆਪਾਂ ਘੋੜਿਆਂ ਨੂੰ ਪਿਆਰ ਦੇਵਾਂਗੇ, ਇਹਨਾਂ ਨੂੰ ਟਾਈਮ ਦੇਵਾਂਗੇ, ਇਹਨਾਂ ਦੀ ਕੇਅਰ ਕਰਾਂਗੇ ਬਈ, ਉਨਾ ਹੀ ਇਹਨਾਂ ਨੇ ਤੁਹਾਡੇ ਦੇ ਮਗਰ ਲੱਗ ਜਾਣਾ। ਇਹਨਾਂ ਨੂੰ ਤਾਂ ਵੀਰੇ ਭਲਾਂ ਦੀ ਦੋ ਰੋਟੀਆਂ ਬੁਰਕੀਆਂ ਦੀਆਂ ਪਾ ਦਿਓ, ਇਹਨੇ ਤੁਹਾਡੇ ਪਿੱਛੇ ਲੱਗ ਜਾਣਾ। ਏਦਾਂ ਨਹੀਂ ਹੈਗਾ ਬਈ ਜਿਹੜੇ ਬੰਦਾ ਹੁਣ ਕਿਤੇ ਜਿਹੜੇ ਬੰਦੇ ਨੇ ਖੁਸ਼ ਹੋ ਕੇ ਇਹਨਾਂ ਨੂੰ ਪੱਠੇ ਨਹੀਂ ਪਾਏ, ਉਹਨਾਂ ਤੋਂ ਫਿਰ ਬਈ ਇਹ ਵੀ ਮੁੱਖ ਮੋੜ ਲੈਂਦੇ ਆ। ਮੇਨ ਗੱਲ ਆਹ ਹੁੰਦੀ ਆ ਬਈ, ਜਾਨਵਰ ਨਾਲ ਪਿਆਰ ਮੁਹੱਬਤ ਦੀ ਹੁੰਦੀ ਆ। ਤੇ ਬਾਕੀ ਵੀਰੇ ਤੁਹਾਨੂੰ ਦੱਸਿਆ ਹੀ ਆ ਵੀ ਆਪਣੇ ਪੰਜਾਬ ਦੇ ਵਿੱਚ ਦੋ ਹੀ ਆ ਇਹ ਲਾਈਨਾਂ ਜਿਹੜੀਆਂ ਚੱਲ ਰਹੀਆਂ, ਮੱਝੂ ਕੇ ਲਾਈਨ ਤੇ ਨੁਕਰਾ। ਨੁਕਰਾ ਵੀਰੇ ਇਕੱਲਾ ਰੰਗ ਆ, ਆਪਾਂ ਨੁਕਰਾ ਜਿਵੇਂ ਹੁਣ ਚਿੱਟਾ ਜਾਨਵਰ ਹੁੰਦਾ ਜਿਹੜਾ ਜਮਾਂ ਸਾਫ਼ ਸਫੇਦ ਹੁੰਦਾ, ਉਹਨੂੰ ਨੁਕਰਾ ਕਹਿ ਦਿੰਦੇ ਆ, ਪਰ ਇਹ ਲਾਈਨ ਨਹੀਂ ਹੈਗੀ, ਇੱਕ ਰੰਗ ਆ ਇਹ।
ਠੀਕ ਹੈ।
ਨੁਕਰਾ ਰੰਗ ਨੂੰ ਕਿਹਾ ਜਾਂਦਾ ਬਾਈ।
ਠੀਕ ਹੈ।
ਮੇਨ ਗੱਲ ਇਹ ਆ।
ਤੇ ਇਹਨਾਂ ਦੀ ਮੰਨ ਕੇ ਚੱਲੋ ਵੀ ਜੇ ਕੋਈ ਵੀ ਬੰਦਾ ਸ਼ੁਰੂਆਤ ਕਰਦਾ ਬਾਈ, ਸਭ ਤੋਂ ਮੇਨ ਜਿਹੜੀ ਆਪਾਂ ਖੁਰਾਕ ਕਹਿ ਦਿੰਦੇ ਆ ਘੋੜਿਆਂ ਦੀ, ਉਹ ਕਿਹੜੀ ਚੀਜ਼ ਆ ਤੇ ਕਿਹੜੀ ਚੀਜ਼ ਉਹਨੂੰ ਪਾਉਣੀ ਚਾਹੀਦੀ ਆ, ਕਿਸ ਤਰੀਕੇ ਨਾਲ ਪਾਉਣੀ ਚਾਹੀਦੀ ਆ?
ਹਾਂਜੀ ਵੀਰੇ, ਬਾਈ ਪਤਾ ਕੀ ਚੱਕਰ ਆ, ਅੱਜ ਦੇ ਟਾਈਮ ਤੇ ਜਿਹੜੀ ਚੀਜ਼ ਆ, ਮਤਲਬ ਕਿ ਘੋੜਿਆਂ ਦੇ ਵਿੱਚ ਜਿਹੜੀ ਖੁਰਾਕ ਚੱਲ ਰਹੀ ਹੈ ਇਹ ਨਾ ਵੀਰੇ ਦੋਰਾਹੇ ਵਾਲਿਆਂ ਦੀ ਫੀਡ ਚੱਲ ਰਹੀ ਹੈ, ਸਣੀ ਦੋਰਾਹੇ ਵਾਲਿਆਂ ਦੀ, ਉਹਨਾਂ ਦੀ ਫੀਡ ਚੱਲ ਰਹੀ ਹੈ ਵੀਰੇ।
ਹੂੰ ਹੂੰ
ਫੀਡ ਦਾ ਰਿਜ਼ਲਟ ਵੀ ਬਹੁਤ ਵਧੀਆ, ਆਪਾਂ ਵੀ ਬਈ ਵਰਤੀ ਆ ਉਹ, ਆਪਾਂ ਇਹ ਨਹੀਂ ਕਹਿੰਦੇ ਵੀ ਮਾੜੀ ਆ, ਪਰ ਰਿਜ਼ਲਟ ਵਧੀਆ ਉਹਦਾ ਬਈ, ਚੰਗਾ ਰਿਜ਼ਲਟ ਆ।
ਠੀਕ ਹੈ।
ਸਾਰੇ ਮੇਰੇ ਮਤਲਬ ਆਪਣੇ ਘੋੜਾ ਪਾਲ ਕੇ ਹੀ ਵਰਤ ਰਿਹਾ ਬਾਈ। ਕੋਈ ਬੰਦਾ ਜਿਹੜਾ ਬੰਦੇ ਪੁਰਾਣੇ ਤਜਰਬੇ ਆ ਜਿਨ੍ਹਾਂ ਕੋਲੇ, ਉਹੀ ਬੰਦਾ ਆਪਦਾ ਤਜਰਬੇ ਵਾਲੀ ਫੀਡ ਤਿਆਰ ਕਰਾਉਂਦਾ, ਨਹੀਂ ਅਕਸਰ ਨਵੇਂ ਬੰਦੇ ਅੱਛਾ ਫੀਡ ਹੀ ਵਰਤਦੇ ਆ।
ਠੀਕ ਹੈ।
ਠੀਕ ਹੈ, ਤੇ ਵਧੀਆ ਵੀਰੇ, ਚੰਗਾ ਰਿਜ਼ਲਟ ਆ ਉਹਦਾ, ਵਰਤਨ ਵਧੀਆ। ਪਰ ਬਈ ਜੇ ਤੁਸੀਂ ਨਾਰਮਲ ਘੋੜਾ ਪਾਲਣਾ, ਥੋੜੀ ਜਿਹੀ ਮਹਿੰਗੀ ਪੈ ਜਾਂਦੀ ਆ, ਤੇ 21 2150 ਰੁਪਏ ਦਾ ਗੱਟਾ 50 ਕਿਲੋ ਦਾ, ਤੇ ਥੋੜੀ ਜਿਹੀ ਮਹਿੰਗੀ ਪੈ ਜਾਂਦੀ ਹੈ। ਕਈ ਵਾਰ ਨਵਾਂ ਬੰਦਾ ਕਹਿੰਦਾ ਵੀ ਮਹਿੰਗੀ ਫੀਡ ਪੈਂਦੀ। ਜੇ ਤੁਸੀਂ ਵੀਰੇ ਨਾਰਮਲ ਡਾਈਟ ਤੇ ਘੋੜਾ ਪਾਲਣਾ, ਜਿਉਂ, ਜਮੀ, ਛੋਲੇ, ਇਹ ਚੀਜ਼ਾਂ ਲੈ ਲਓ ਬਾਈ, ਇਹਨਾਂ ਨੂੰ ਪਿਹਾ ਲਓ, ਕਣਕ ਐਡ ਕਰ ਲਓ ਥੋੜੀ ਘਣੀ, ਤੇ ਮਿਨਰਲ ਮਿਕਸਚਰ ਪਾਊਡਰ ਆਉਂਦਾ ਉਹ ਐਡ ਕਰ ਲਓ ਵਿੱਚ, ਤੇ ਇਹਨੂੰ ਬਾਈ ਜਾਨਵਰ ਦੇ ਹਿਸਾਬ ਨਾਲ, ਜਾਨਵਰ ਦਾ ਜਿੰਨਾ ਕੁ weight ਹੁੰਦਾ ਹਨਾ, ਉਸ ਹਿਸਾਬ ਨਾਲ ਦੇਈ ਚੱਲੋ। ਜਿਵੇਂ ਬੱਚਾ ਆਉਂਦਾ ਉਹਨੂੰ ਪਾਈਆ ਅੱਧਾ ਕਿਲੋ ਤੋਂ ਸਟਾਰਟਿੰਗ ਕਰ ਲਓ। ਤੇ ਜੇ ਘੋੜੀ ਆ ਬਾਈ 2.5-3 ਕੁਆਂਟਲ ਦੀ ਹੈਗੀ ਆ ਤਾਂ ਉਹਨੂੰ 2 ਕਿਲੋ ਦੇਣ ਲੱਗ ਜਾਓ ਸੁਬਾਹ ਸ਼ਾਮ ਹਨਾ, ਤੇ ਦੋ ਟਾਈਮ ਚੱਲੀ ਚੱਲੋ ਵੀਰੇ। ਬਾਕੀ ਬਾਈ ਜਿਹੜਾ ਜਾਨਵਰ ਹੁੰਦਾ ਨਾ ਪਾਣੀ ਤੇ ਜ਼ਿਆਦਾ ਹੁੰਦਾ, ਪਾਣੀ ਇਹਨਾਂ ਨੂੰ 2-2 3-3 ਟਾਈਮ ਪਿਆਓ। ਜਿਵੇਂ ਹੁਣ ਗਰਮੀ ਚੱਲ ਰਹੀ ਹੈ, ਗਰਮੀ ਦੇ ਵਿੱਚ ਸ਼ੱਕਰ ਵੇਸਣ ਵਾਲਾ ਪਾਣੀ ਹੋ ਗਿਆ ਹਨਾ, ਤੇ ਇਹ ਚੀਜ਼ ਹੋ ਜਾਂਦੀ ਹੈ ਬਾਈ। ਜਿਹੜੀ ਸਿਆਲਾਂ ਦੇ ਵਿੱਚ ਫੀਡ ਵਰਤੀ ਜਾਂਦੀ ਹੈ ਵੀਰੇ, ਸਿਆਲਾਂ ਦੇ ਵਿੱਚ ਜਿਵੇਂ ਹੁਣ ਆਪਾਂ ਗਰਮੀ 'ਚ ਜੌਂ ਛੋਲੇ ਕਹਿ ਤਾ ਹਨਾ, ਜਮੀ ਹੋ ਗਈ, ਇਹ ਤਿੰਨ ਚੀਜ਼ਾਂ ਹੋ ਗਈਆਂ, ਕਣਕ ਹੋ ਗਈ। ਸਿਆਲਾਂ ਦੇ ਵਿੱਚ ਤੁਸੀਂ ਬਸ ਥੋੜਾ ਜਿਹਾ ਇਹਦੇ ਵਿੱਚ ਬਾਜਰਾ ਮੋਠ ਐਡ ਕਰ ਸਕਦੇ ਹੋ ਬਾਈ, ਉਹ ਚੀਜ਼ ਹੈ, ਜਾਂ ਇਹਨੂੰ ਉਬਾਲ ਕੇ ਦੇਤਾ ਇਹਨੂੰ ਸਿਆਲਾਂ ਦੇ ਵਿੱਚ ਹਨਾ, ਤੇ ਇਹ ਚੀਜ਼ ਹੁੰਦੀ ਹੈ ਵੀਰੇ।
ਠੀਕ ਹੈ। ਤੇ ਇੱਕ ਬਾਈ ਕੋਈ ਵੀ ਮੰਨ ਕੇ ਚੱਲੋ ਕਿਸੇ ਨੇ ਸ਼ੁਰੂਆਤ ਕੀਤੀ ਹੈ, ਤੇ ਉਹ ਬੰਦੇ ਨੂੰ ਕੀ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ?
ਹਾਂਜੀ,
ਜਿੱਦਾਂ ਆਪਾਂ ਕਹਿ ਲਈਏ ਵੀ ਕੁਛ ਕੁ ਬਿਮਾਰੀਆਂ ਜਿਹੜੀਆਂ ਮੇਨ ਆ ਵੀ ਥੋੜੇ ਟਾਈਮ ਦੇ ਵਿੱਚ ਹਨਾ, ਵੀ ਹਰੇਕ ਜਾਨਵਰਾਂ ਦੇ ਵਿੱਚ ਆਉਂਦੀਆਂ ਹੀ ਆ ਤਕਰੀਬਨ, ਜਿੱਦਾਂ ਮੱਝਾਂ ਗਾਈਆਂ 'ਚ ਹੁੰਦੀਆਂ ਹਨਾ, ਉਸੇ ਤਰ੍ਹਾਂ ਘੋੜਿਆਂ 'ਚ ਵੀ ਹੁੰਦੀਆਂ ਹੋਣਗੀਆਂ।
ਹਾਂਜੀ ਹਾਂਜੀ ਹਾਂਜੀ,
ਤੇ ਉਹਨਾਂ ਬਾਰੇ ਵੀ ਜ਼ਰੂਰ ਦੱਸਿਓ ਬਾਈ।
ਬਾਈ ਦੇਖੋ ਕੀ ਚੱਕਰ ਆ, ਅੱਜ ਦੇ ਟਾਈਮ 'ਚ ਤੁਸੀਂ ਵੀਡੀਓ ਦੇਖੀ ਹੀ ਹੋਣੀ ਆ ਨਾ ਬਾਈ, ਅੱਜ ਦੇ ਟਾਈਮ ਦੇ ਵਿੱਚ ਥੋੜੇ ਦਿਨਾਂ ਦੇ ਵਿੱਚ ਹੀ ਆਪਣੇ ਪੰਜਾਬ ਦੇ ਟੌਪ ਦੇ ਮਸ਼ਹੂਰ ਘੋੜੇ, ਇਹਨਾਂ ਨੂੰ ਆਪਾਂ ਸਟਾਰ ਕਹਿ ਸਕਦੇ ਹਾਂ ਘੋੜਿਆਂ ਦੀ ਦੁਨੀਆ ਦੇ, 4 ਘੋੜੇ ਬਾਈ ਇਸ ਦੁਨੀਆ ਤੋਂ ਚਲੇ ਗਏ। ਕੋਈ ਉਹਨਾਂ ਨੂੰ ਕੋਈ ਏਡੀ ਬਿਮਾਰੀ ਨਹੀਂ ਆਈ। ਚਲੋ ਇੱਕ ਉਹੀ ਮੈਂ ਤੁਹਾਨੂੰ ਗੱਲ ਦੱਸਦਾ, ਜਿਹੜਾ ਵਕੀਲ ਘੋੜਾ ਤੁਸੀਂ ਸੁਣਿਆ ਹੋਣਾ ਨਾਮ ਹਨਾ, ਤੇ ਉਹ ਤਾਂ ਚਲੋ ਬਾਈ ਥੋੜਾ ਜਿਹਾ ਲੰਮੇ ਸਮੇਂ ਤੋਂ ਬਿਮਾਰ ਚੱਲ ਰਿਹਾ ਸੀ, ਉਹਦਾ ਇਨਫੈਕਸ਼ਨ ਸੀ, ਉਹਦੇ ਕਾਰਨ ਚਲੋ ਉਹਦਾ ਤਾਂ ਆਪਾਂ ਮੰਨਦੇ ਹਾਂ ਵੀ ਹੋ ਗਿਆ।
ਉਹਨਾਂ ਦਾ ਕੀ ਕਾਰਨ ਬਣਿਆ ਬਾਈ? ਹਾਂ ਹਾਂ,
ਹੁਣ ਜਿਹੜੇ ਹੋਰ 3 ਘੋੜੇ ਮਰੇ ਆ ਵੀਰੇ, ਉਹਨਾਂ ਦਾ ਕਾਰਨ ਬਾਈ ਕੁਝ ਪਤਾ ਹੀ ਨਹੀਂ ਲੱਗਿਆ ਵੀ ਕੀ ਬਣਿਆ। ਪਹਿਲੀ ਗੱਲ ਤਾਂ ਵੀਰੇ ਘੋੜੇ ਵਾਲਿਆਂ ਵੀਰਾਂ ਨੇ ਥੋੜੀ ਇੱਕ ਗਲਤੀ ਕੀਤੀ ਇੱਥੇ, ਵੀ ਇਹਨਾਂ ਨੇ ਪੋਸਟਮਾਰਟਮ ਕਰਾਉਣਾ ਸੀ ਘੋੜੇ ਦਾ, ਪਤਾ ਲੱਗ ਜਾਂਦਾ ਵੀਰੇ ਸਾਰੇ ਹੋਰ ਘੋੜਾ ਮਾਲਕਾਂ ਨੂੰ ਵੀ। ਚਲੋ ਆਪਾਂ ਮਤਲਬ ਕਿ ਜਿਹੜਾ ਪ੍ਰਤਾਪ ਘੋੜਾ ਮਰਿਆ ਬਈ, ਉਹਦੇ ਤਾਂ ਥੋੜਾ ਜਿਹਾ ਦਰਦ ਹੀ ਹੋਇਆ ਕਹਿੰਦੇ ਵੀ, ਆਪਾਂ ਜਿੰਨੀ ਕੁ ਗੱਲ ਸੁਣੀ ਉਨੀ ਕੁ ਦੱਸਦੇ ਹਾਂ, ਤੇ ਉਹ ਯੂਨੀਵਰਸਿਟੀ ਲੈ ਕੇ ਕਹਿੰਦੇ ਵੀ ਜਾਂਦੇ ਹੋਏ ਨੂੰ ਪੂਰਾ ਹੋ ਗਿਆ। ਤੇ ਬਸ ਵੀਰੇ ਇਹਨਾਂ ਦਾ ਪਤਾ ਹੀ ਨਹੀਂ ਲੱਗਿਆ ਕੀ ਚੱਕਰ ਆ। ਪਰ ਬਿਮਾਰੀਆਂ ਬਾਈ ਜਿਹੜੀਆਂ ਮੇਨ ਬਿਮਾਰੀਆਂ ਘੋੜਿਆਂ ਦੇ ਵਿੱਚ ਮੇਨ ਵੀਰੇ ਇਹੀ ਹੈ, ਦਰਦ ਤੇ ਬੰਨ, ਇਹਨਾਂ ਦੀਆਂ ਦੋ ਬਿਮਾਰੀਆਂ ਮੇਨ ਆ। ਇਹਨਾਂ ਦੇ ਲਈ ਜਿਹੜੀਆਂ ਸਾਵਧਾਨੀਆਂ ਵੀਰੇ, ਇੱਕ ਤਾਂ ਆਪਾਂ ਜਿਹੜਾ ਨੀਰਾ ਨੂਰਾ ਪਾਉਣੇ ਇਹਨਾਂ ਨੂੰ ਇਹ ਛਾਣ ਕੇ ਪਾਉਣਾ ਚਾਹੀਦਾ, ਰੇਤਾ ਨਾ ਹੋਵੇ, ਖੁਰਨੀ ਸਾਫ਼ ਕਰਕੇ ਪਾਓ ਬਈ। ਜਿਹੜਾ ਹੁਣ ਖੁਰਨੀ ਦੇ ਵਿੱਚ ਜਦੋਂ ਆਪਾਂ ਨੀਰਾ ਪਾਤਾ ਬਈ ਮਾੜਾ ਮੋਟਾ ਰੇਤਾ ਰਹਿ ਜਾਂਦਾ, ਡੇਲੀ ਖੁਰਨੀ ਸਾਫ਼ ਕਰੋ ਹਨਾ, ਇਹ ਸਾਫ਼ ਕਰਕੇ ਪਾਓ। ਤੂੜੀ ਜੇ ਆਪਾਂ ਪਾਉਣੇ ਆ ਬਾਈ, ਪਹਿਲੀ ਗੱਲ ਤਾਂ ਪਾਓ ਨਾ ਘੋੜਿਆਂ ਨੂੰ, ਜੇ ਤੂੜੀ ਪਾਉਣੇ ਹੋ ਤਾਂ ਤੂੜੀ ਛਾਣ ਕੇ ਪਾਓ ਬਾਈ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਤਾਂ ਤੂੜੀ ਹੈ ਜ਼ਿਆਦਾਤਰ ਹਨਾ ਬਾਈ, ਤੂੜੀ ਪਾਉਂਦੇ ਅਗਲੇ ਘੋੜਿਆਂ ਨੂੰ। ਪਰ ਉਧਰ ਹੁਣ ਹਰਿਆਣੇ ਕਨੀ ਤਾਂ ਨੀਰਾ ਹੈਗਾ ਮੂੰਗਫਲੀ ਦਾ, ਉਹ ਪਾਈ ਜਾਂਦੇ ਬਾਈ, ਉਧਰ ਤੂੜੀ ਦੀ ਲੋੜ ਹੀ ਨਹੀਂ। ਆਪਣੇ ਪੰਜਾਬ 'ਚ ਬਈ ਹੋਰ ਹੈ ਨਹੀਂ, ਤੂੜੀ ਪਾਉਣੀ ਅਗਲੇ ਨੇ। ਤੇ ਤੂੜੀ ਜੇ ਪਾਉਣੀ ਹੋ ਬਾਈ ਛਾਣ ਕੇ ਪਾਓ, ਥੋੜੀ ਤੂੜੀ ਗਿੱਲੀ ਕਰ ਲਓ ਹਨਾ, ਛਾਣਨ ਤੋਂ ਬਾਅਦ ਭਿਉਂ ਕੇ ਰੱਖ ਦਿਓ ਉਹਨੂੰ ਤੇ ਉਹ ਪਾ ਦਿਓ ਬਾਈ, ਉਦਾਂ ਸਹੀ ਆ ਉਹ।
ਠੀਕ ਆ ਬਾਈ। ਤੇ ਬਾਈ ਜਿੱਦਾਂ ਅੱਜ ਕੱਲ ਆਪਾਂ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਆ ਹਨਾ, ਵੀ ਕੋਈ ਘੋੜਿਆਂ ਨਾਲ ਸਟੰਟ ਕਰੀ ਜਾਂਦਾ, ਤੇ ਮਤਲਬ ਛੋਟੀ ਉਮਰ ਦੇ ਬੱਚੇ ਥੱਲੇ ਕਮੈਂਟ ਪੜ੍ਹੀਦੇ ਆ, ਤੇ ਕੋਈ ਉਹਨਾਂ ਨੂੰ ਫੁਕਰੇ ਕਹਿੰਦਾ, ਕੋਈ ਕੁਛ ਕਹਿੰਦਾ ਹੈਗਾ।
ਹਾਂਜੀ ਹਾਂਜੀ ਵੀਰੇ, ਹਾਂਜੀ, ਹਾਂਜੀ, ਹਾਂਜੀ,
ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਵੀ ਜੇ ਕਿਸੇ ਬੰਦੇ ਕੋਲੇ ਕੋਈ ਚੰਗਾ ਘੋੜਾ ਰੱਖਿਆ ਵਾ, ਆਪਾਂ ਇਹ ਕਹਿਣਾ ਵੀ ਹਰੇਕ ਬੰਦੇ ਦੀ ਜਾਨਵਰ ਦੇ ਨਾਲ ਅਟੈਚਮੈਂਟ ਵੱਖਰੀ ਹੁੰਦੀ ਹੈ ਹਨਾ, ਤੇ ਉਹਨਾਂ ਨੂੰ ਭਰੋਸਾ ਹੁੰਦਾ ਆਪਦੇ ਜਾਨਵਰ ਤੇ ਵੀ ਹਾਂ ਠੀਕ ਆ, ਜੇ ਮੈਂ ਇਹਦੇ ਨਾਲ ਆਹ ਚੀਜ਼ ਕਰਦਾ ਕੋਈ ਵੀ ਸਟੰਟ ਲਾ ਲਓ, ਤੇ ਵੀ ਮੇਰਾ ਸਾਥ ਦਊਗਾ ਜਾਂ ਸਾਡੀ ਬੌਂਡਿੰਗ ਹੀ ਇਦਾਂ ਦੀ ਆ ਹਨਾ।
ਹਾਂਜੀ, ਹਾਂਜੀ ਹਾਂਜੀ ਵੀਰੇ, ਹਾਂਜੀ, ਹਾਂਜੀ ਹਾਂਜੀ।
ਸਟੰਟ ਕਰਨੇ ਚਾਹੀਦੇ ਆ ਬਾਈ ਕਿ ਨਹੀਂ ਕਰਨੇ ਚਾਹੀਦੇ, ਤੁਹਾਡਾ ਕੀ ਕਹਿਣਾ?
ਬਾਈ ਦੇਖੋ, ਮੇਨ ਗੱਲ ਤਾਂ ਇਹ ਹੁੰਦੀ ਹੈ ਵੀਰੇ, ਵਿਸ਼ਵਾਸ ਦੀ ਹੁੰਦੀ ਹੈ ਹਨਾ।
ਹਾਂ।
ਤੇ ਕਈ ਬੰਦੇ ਹੁੰਦੇ ਆ ਇਨਸਾਨਾਂ ਤੇ ਵਿਸ਼ਵਾਸ ਕਰ ਲੈਂਦੇ ਆ, ਕਈ ਹੁੰਦੇ ਜਿਨ੍ਹਾਂ ਦਾ ਹੁਣ ਜਿਨ੍ਹਾਂ ਨੂੰ ਇਨਸਾਨਾਂ ਤੋਂ ਧੋਖੇ ਮਿਲੇ ਹੁੰਦੇ ਆ ਬਾਈ, ਉਹ ਬੰਦਾ ਜਾਨਵਰਾਂ ਦੀ ਲਾਈਨ 'ਚ ਪੈ ਜਾਂਦਾ, ਉਹੀ ਜਾਨਵਰਾਂ ਦੀ ਲਾਈਨ 'ਚ ਪੈਂਦਾ ਬਾਈ, ਤੁਸੀਂ ਦੇਖਿਆ ਅੱਜ ਕੱਲ੍ਹ ਹਨਾ।
ਜ਼ਿਆਦਾਤਰ ਉਹੀ ਜਾਨਵਰਾਂ 'ਚ ਮਤਲਬ, ਹਾਂ। ਹੂੰ
ਤੇ ਉਹਨੂੰ ਫਿਰ ਬਾਈ ਜਾਨਵਰ ਤੇ ਇੰਨਾ ਕੁ ਭਰੋਸਾ ਹੋ ਜਾਂਦਾ, ਵਿਸ਼ਵਾਸ ਹੋ ਜਾਂਦਾ ਬਾਈ। ਜਿਹੜੇ ਜਾਨਵਰ ਹੁੰਦੇ ਆ, ਪਹਿਲੀ ਗੱਲ ਤਾਂ ਇਹ ਵਫਾਦਾਰ ਹੁੰਦੇ ਆ ਬਾਈ, ਇਨਸਾਨਾਂ ਨੂੰ ਨਹੀਂ, ਇਨਸਾਨ ਧੋਖਾ ਦੇ ਜੂ, ਜਾਨਵਰ ਤੁਹਾਨੂੰ ਕਦੇ ਨਹੀਂ ਧੋਖਾ ਦਿੰਦਾ।
ਹੂੰ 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 ਹੂੰ
ਘੋੜਾ ਖਾਸ ਕਰਕੇ ਬਾਈ, ਘੋੜਾ ਤਾਂ ਜੇ ਮੰਨ ਕੇ ਚੱਲੋ ਇਹ ਚੀਜ਼ ਦੇਖੀ ਹੋਈ ਆ, ਘੋੜੀ ਹੈ ਜਿਹੜੀ ਇੱਕ ਘੋੜੀ ਤੇ ਘੋੜਾ, ਇਹਨਾਂ ਦਾ ਪਤਾ ਕੀ ਚੱਕਰ ਆ ਵੀਰੇ, ਜਿੱਦਾਂ ਤੁਸੀਂ ਇਹ ਤੇ ਰਾਈਡਿੰਗ ਕਰ ਰਹੇ ਹੋ, ਸਵਾਰੀ ਲਈ ਲੈ ਕੇ ਜਾਂਦੇ ਹੋ, ਘਰੋਂ ਕੱਢ ਲਿਆ ਘੋੜਾ, ਘੋੜੀ ਇੰਨੀ ਕੁ ਵਫਾਦਾਰ ਹੁੰਦੀ ਆ ਬਾਈ, ਘੋੜੀ ਨੂੰ ਪਹਿਲਾਂ ਖਤਰੇ ਦਾ ਪਹਿਲਾਂ ਪਤਾ ਲੱਗ ਜਾਂਦਾ।
ਹੂੰ ਹੂੰ
ਜੇ ਤੁਸੀਂ ਰਾਹ ਦੇ ਵਿੱਚ ਤੁਹਾਡੀ ਘੋੜੀ ਅੜੀ ਕਰਨ ਲੱਗ ਜੂ, ਜੇ ਉਹਨੂੰ ਪਤਾ ਵੀ ਅੱਜ ਮੂਹਰੇ ਕੁਛ ਹੋਣਾ, ਇਹ ਪਹਿਲਾਂ ਬਾਈ ਅੜੀ ਕਰਨ ਲੱਗ ਜੂ।
ਹੂੰ
ਆਪਣੇ ਵਰਗਾ ਕੀ ਕਰਦਾ ਬਾਈ, ਜਦੋਂ ਘੋੜੀ ਅੜੀ ਕਰਦੀ ਆ, ਆਪਾਂ ਧੱਕੇ ਨਾਲ ਘੋੜੀ ਨੂੰ ਅੱਗੇ ਲੈ ਜਾਂਦੇ ਹਾਂ, ਪਰ ਅੱਗੇ ਜਾ ਕੇ ਵੀਰੇ ਪਤਾ ਲੱਗਦਾ ਫਿਰ ਕੀ ਨੁਕਸਾਨ ਹੁੰਦਾ ਆਪਣਾ।
ਹੂੰ
ਇਹ ਘੋੜੀ ਨੂੰ ਖਤਰੇ ਦਾ ਪਹਿਲਾਂ ਪਤਾ ਲੱਗ ਜਾਂਦਾ, ਇੰਨੇ ਵਫਾਦਾਰ ਹੁੰਦੇ ਆ ਬਾਈ।
ਹੂੰ ਹੂੰ ਹੂੰ
ਤੇ ਮੇਨ ਗੱਲ ਹੋ ਜਾਂਦੀ, ਹੁਣ ਤੁਸੀਂ ਸਟੰਟਾਂ ਬਾਰੇ ਪੁੱਛਿਆ ਬਾਈ, ਸਟੰਟ ਦਾ ਵੀਰੇ ਹੁਣ ਬੰਦੇ ਦਾ ਇਹ ਆ ਵੀ ਜਿਹੜੇ ਬੰਦੇ ਨੂੰ ਵਿਸ਼ਵਾਸ ਹੋ ਗਿਆ ਜਾਨਵਰ ਤੇ, ਜਾਨਵਰ ਪੜ੍ਹਾ ਲਿਖਾ ਲਿਆ, ਉਹ ਜਿਵੇਂ ਆਪਾਂ ਬੱਚਾ ਪੜ੍ਹਾਉਣਾ ਬਾਈ, ਉਹੀ ਕੰਮ ਹੁੰਦਾ ਇਹਨਾਂ ਦਾ ਵੀ, ਇਹਨਾਂ ਨੂੰ ਵੀ ਇੱਕ ਤਰ੍ਹਾਂ ਪੜ੍ਹਾਉਣਾ ਹੀ ਪੈਂਦਾ, ਸਿਖਾਉਣਾ ਪੈਂਦਾ।
ਹੂੰ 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 ਹੂੰ
ਤੇ ਪਿਆਰ ਮੁਹੱਬਤ ਦੀ ਗੱਲ ਹੁੰਦੀ ਆ, ਬਾਕੀ ਸਾਰੀ ਅਟੈਚਮੈਂਟ ਦੀ ਹੁੰਦੀ ਹੈ ਨਾ ਵੀਰੇ ਗੱਲ, ਉੱਦਾਂ ਸਿਖਾ ਲੈਂਦਾ ਬੰਦਾ, ਉਹ ਸਹੀ ਹੈ ਵੀਰੇ।
ਹਾਂ।
ਹੁਣ ਕਈ ਬੰਦੇ ਕੀ ਕਰਦੇ ਆ ਬਾਈ, ਵਿੱਚ ਕਹੀ ਜਾਂਦੇ ਵੀ ਇਹ ਗਲਤ ਵੀ ਆ, ਗਲਤ ਤਾਂ ਬਾਈ ਉਹ ਐਂ ਆ ਫਿਰ ਹੁਣ ਜਿਵੇਂ ਆਪਾਂ ਸਟੰਟ ਕਰਦਾ, ਮੈਂ ਵੀ ਕਰਦਾ ਬਾਈ ਘੋੜੀ ਤੇ ਹਨਾ, ਤੁਹਾਨੂੰ ਪਤਾ ਹੀ ਆ।
ਹੂੰ ਹੂੰ ਹੂੰ
ਤੇ ਅਗਲਾ ਹੁਣ ਮੈਨੂੰ ਦੇਖ ਕੇ ਅਗਲੇ ਨੇ ਘੋੜੀ ਸਿਖਾਈ ਨਹੀਂ, ਅਗਲਾ ਕਰਨ ਲੱਗਿਆ, ਉਹ ਤਾਂ ਗਲਤੀ ਆ ਨਾ ਬਾਈ ਆਪਾਂ ਨੂੰ ਦੇਖ ਕੇ।
ਹੂੰ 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 ਹੂੰ
ਪਰ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਨੂੰ ਦੇਖ ਕੇ ਲੱਗੋ ਨਾ, ਸਹੀ ਆ ਬਾਈ ਕਰੋ, ਪਰ ਆਪਦੀ ਰਿਸਕ ਤੇ ਕਰੋ ਬਾਈ ਆਪਦੇ ਤੇ।
ਹੂੰ
ਪਹਿਲਾਂ ਘੋੜੀ ਨੂੰ ਸਮਝਾਓ, ਤੁਹਾਨੂੰ ਪਤਾ ਵੀ ਜੇ ਸਾਡਾ ਜਾਨਵਰ ਸੀਲ ਆ, ਠੰਡਾ ਗਾ, ਤਾਂ ਦੇਖੋ ਹੌਲੀ ਹੌਲੀ ਕਰੋ।
ਠੀਕ ਹੈ। ਹੂੰ ਹੂੰ ਹੂੰ
ਹੁਣ ਆਪਣੇ ਵਰਗਾ ਬਾਈ ਬੰਦਾ ਕੀ ਕਰਦਾ, ਪਹਿਲਾਂ ਹੀ ਛਾਤੀ ਤੇ ਪੈਰ ਧਰਾਉਣ ਲੱਗ ਜਾਂਦਾ, ਉਹ ਫਿਰ ਬਾਈ ਉਹ ਤਾਂ ਫਿਰ ਸੱਟ ਤਾਂ ਮਾਰੂਗੀ।
ਹਾਂ।
ਹੁਣ ਜਦੋਂ ਘੋੜੀ ਵੱਖਰਾ ਵੱਖਰਾ ਸੁਭਾਅ ਹੁੰਦਾ ਬਾਈ, ਬੰਦੇ ਦੇ ਸਿਖਾਉਣ ਤੇ ਹੁੰਦਾ ਕਿੱਦਾਂ ਤੁਸੀਂ ਉਹਦੀ ਕੇਅਰ ਕਰਦੇ ਹੋ ਨਾ।
ਬਾਕੀ ਹਰੇਕ ਜਾਨਵਰ ਦਾ ਵੱਖਰਾ ਵੱਖਰਾ ਸੁਭਾਅ ਹੁੰਦਾ ਹਨਾ। ਹਾਂ।
ਤੇ ਹੁਣ ਐਂ ਤਾਂ ਹੈ ਨਹੀਂ ਵੀ ਘੋੜੀ ਕੱਢ ਲਈ ਉਹਦੇ ਮਾਰੀ ਛਟੀ ਤੇ ਉਹ ਕਿੱਥੋਂ ਲੱਗ ਜੂ ਬਾਈ ਫਿਰ ਸਟੰਟਾਂ ਤੇ, ਫਿਰ ਤਾਂ ਸੱਟ ਮਾਰੂਗੀ ਨਾ।
ਹੂੰ। ਸਹੀ ਹੈ ਬਾਈ।
ਹਾਂਜੀ ਵੀਰੇ, ਇਹ ਚੱਕਰ ਹੁੰਦਾ।
ਤੇ ਇਹ ਚੀਜ਼ ਦਾ ਕਰਕੇ ਨਾ ਮਤਲਬ ਕਿ ਕੁਛ ਘੋੜ ਸਵਾਰੀ ਦਾ ਕਰਕੇ ਲਾ ਲਓ ਜਾਂ ਸਟੰਟਾਂ ਦਾ ਕਰਕੇ ਲਾ ਲਓ, ਜਿਹੜੇ ਘੋੜਾ ਪਾਲਕ ਨੇ ਲੋਕ ਜ਼ਿਆਦਾਤਰ ਇਹਨਾਂ ਨੂੰ ਫੁਕਰੀ ਦੱਸਦੇ ਆ।
ਹਾਂਜੀ ਹਾਂਜੀ ਹਾਂਜੀ।
ਪਤਾ ਨਹੀਂ ਉਹ ਲੋਕਾਂ ਦੀ ਕੀ ਮੈਂਟੈਲਿਟੀ ਆ ਉਹਦੇ ਪਿੱਛੇ ਹਨਾ, ਕੀ ਸੋਚਦੇ ਆ ਉਹ।
ਬਾਈ ਪਤਾ ਕੀ
ਪਰ ਇਹ ਚੀਜ਼ ਸਹੀ ਆ ਜਾਂ ਗਲਤ ਆ ਬਾਈ? ਕਿਉਂਕਿ ਮੇਰੇ ਓਪੀਨੀਅਨ ਦੇ ਹਿਸਾਬ ਨਾਲ ਜੇ ਮੈਂ ਕਹਾਂ, ਮੇਰੇ ਹਿਸਾਬ ਨਾਲ ਵੀ ਗਲਤੀ ਹੈ ਵੀ ਕੋਈ ਕਿਸੇ ਦਾ ਸ਼ੌਂਕ ਆ ਹਨਾ, ਆਪਾਂ ਉਹਨੂੰ ਮਾੜਾ ਕਹਾਂਗੇ ਤਾਂ ਅਗਲੇ ਨੂੰ ਓਬਵੀਅਸ ਜੀ ਗੱਲ ਆ, ਦੁੱਖ ਤਾਂ ਹੁੰਦਾ ਹੀ ਆ।
ਹਾਂਜੀ ਹਾਂਜੀ
ਇਹ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਬਾਈ?
ਹਾਂਜੀ ਹਾਂਜੀ। ਪਹਿਲੀ ਗੱਲ ਤਾਂ ਵੀਰੇ ਅਗਲੇ ਦੀ ਵੱਖਰੋ ਵੱਖਰੀ ਸੋਚ ਅਗਲੇ ਦੀ ਹੈ ਨਾ ਬਾਈ, ਕਿੱਦਾਂ ਸੋਚਦਾ ਅਗਲਾ ਉਹਦੇ ਬਾਰੇ, ਇਸ ਬੰਦੇ ਬਾਰੇ।
ਹੂੰ
ਹੁਣ ਜਿਹੜਾ ਘੋੜਾ ਬਾਈ, ਮੈਂ ਤੁਹਾਨੂੰ ਪਹਿਲਾਂ ਮੁੱਢ ਦੇ ਵਿੱਚ ਗੱਲ ਦੱਸ ਕੇ ਹਟਿਆ ਵੀ ਘੋੜਾ ਇੱਕ ਸ਼ਾਹੀ ਸ਼ੌਂਕ ਆ, ਗੁਰੂ ਮਹਾਰਾਜ ਦੀ ਸਵਾਰੀ ਹੈ ਬਾਈ।
ਹੂੰ
ਅਗਲਾ ਹੁਣ ਜਿਵੇਂ ਮੈਂ ਘੋੜਾ ਰੱਖ ਲਿਆ ਬਾਈ, ਚੰਗਾ ਤਿਆਰ ਹੋ ਗਿਆ ਘੋੜਾ, ਸਟਾਰਟਿੰਗ ਮੈਂ ਘੋੜੇ ਤੋਂ ਕਰ ਲਈ ਘੋੜੀਆਂ 'ਚ, ਘੋੜਾ ਚੰਗਾ ਤਿਆਰ ਹੋ ਬਾਈ, ਘੋੜੇ ਨੇ ਚੰਗਾ ਨਾਮ ਬਣਾ ਲਿਆ ਉਹਦਾ, ਠੀਕ ਆ।
ਹਾਂ। ਹੂੰ
ਹੁਣ ਮੇਰੇ ਵਰਗਾ ਕੀ ਕਰੂਗਾ ਜਦੋਂ ਘੋੜੇ 'ਚ ਚੰਗੀ ਮੈਨੂੰ ਫੀਸ ਆਉਣ ਲੱਗ ਗਈ ਬਾਈ, ਚੰਗਾ ਮੈਂ ਤਾਂ 4 ਕਿੱਲੇ ਵੀ ਬਣਾ ਲਏ ਜ਼ਮੀਨ ਦੇ ਘੋੜੇ ਦੀ ਫੀਸ ਨਾਲ, ਜੇ ਬਣ ਗਏ ਮੰਨ ਲਓ ਆਪਾਂ ਗੱਲ, ਅਗਲਾ ਕਹਿੰਦਾ ਵੀ ਇਹਨੇ ਬਾਈ, ਅਗਲੇ ਦੇ ਆਕੜ ਆ ਜਾਂਦੀ, ਗਰੂਰ ਹੋ ਜਾਂਦਾ ਬੰਦੇ ਦੇ ਅੰਦਰ। ਉਹ ਬੰਦੇ ਨੂੰ ਤਾਂ ਬਾਈ ਆਪਾਂ ਫੁਕਰਾ ਕਹਿੰਦੇ ਚੰਗੇ ਵੀ ਲੱਗਦੇ ਆ। ਹੁਣ ਜਿਹੜੇ ਬੰਦੇ ਬਾਈ ਫੱਕਰ ਬੰਦੇ ਆ, ਜਿਨ੍ਹਾਂ ਨੂੰ ਕੋਈ ਚੱਕਰ ਹੀ ਨਹੀਂ ਬਾਈ, ਬੰਦਾ ਕਹਿੰਦਾ ਘੋੜਾ ਛੱਡਦਾ ਨਹੀਂ, ਕੋਈ ਚੱਕਰ ਨਹੀਂ, ਜਿੰਨੀ ਮਰਜ਼ੀ ਫੀਸ ਦੇ ਦਿਓ। ਅਗਲਾ ਕਹਿੰਦਾ ਫੀਸ ਦੀ ਫੀਸ ਛੱਡੋ ਵੀ ਤੁਸੀਂ ਘੋੜੇ ਨੂੰ ਛੋਲਿਆਂ ਦਾ ਗੱਟਾ ਚਾਰ ਦਿਓ, ਕੋਈ ਚੱਕਰ ਨਹੀਂ, ਘੋੜੀ ਦਿਓ। ਉਹ ਬੰਦਿਆਂ ਨੂੰ ਬਾਈ ਆਪਾਂ ਕਹਿੰਦੇ ਵੀ ਸਾਰਿਆਂ ਨੂੰ ਕਿਉਂ ਇੱਕ ਲਾਈਨ
ਇਹ ਦੋਨੇ ਚੀਜ਼ਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਨਾ ਇੱਕ ਦੂਜੇ ਦੇ ਨਾਲ ਹੀ ਚੱਲਦੀਆਂ ਨੇ, ਵੀ ਜਿੱਦਾਂ ਹਨਾ ਕਈ ਬੰਦੇ ਇਹ ਚੀਜ਼ ਨੂੰ, ਜਿਹੜੇ ਬੰਦੇ ਸ਼ੌਂਕ ਨੂੰ ਪਾਲਦੇ ਆ, ਉਹ ਚੀਜ਼ਾਂ ਉਹ ਬੰਦੇ ਨਹੀਂ ਫੀਸ ਮਗਰ ਜਾਂ ਪੈਸੇ ਮਗਰ ਨਹੀਂ ਭੱਜਦੇ ਜ਼ਿਆਦਾ।
ਹਾਂਜੀ,
ਜਿਹੜੇ ਬੰਦੇ ਨੇ ਇਹ ਚੀਜ਼ ਨੂੰ ਬਿਜ਼ਨਸ ਸਮਝ ਕੇ ਕੀਤਾ, ਉਹ ਬੰਦਾ ਹੋ ਸਕਦਾ ਇਹਨਾਂ ਚੀਜ਼ਾਂ 'ਚ ਹਨਾ
ਹੋ ਸਕਦਾ। ਪਰ ਮੇਨ ਗੱਲ ਉਹੀ ਕਹਿਣਾ ਵੀ ਸਾਰਿਆਂ ਨੂੰ ਨਾ ਆਪਾਂ ਇੱਕ ਰੱਸੀ ਨਾਲ ਗੰਢ ਦੇ ਦਈਏ। ਹੁਣ ਕਈ ਬੰਦੇ ਬਈ ਚੰਗੇ ਵੀ ਹੁੰਦੇ ਘੋੜਿਆਂ 'ਚ, ਕਈ ਹੁੰਦੇ ਆਪਾਂ
ਇਹ ਤਾਂ ਚਲੋ ਹਰੇਕ ਫੀਲਡ 'ਚ ਹੀ ਹੁੰਦਾ ਹਨਾ, ਕੋਈ ਵੀ
ਕਿਹੜੇ ਮਰਜ਼ੀ ਚ ਲਾ ਲਓ, ਇਹ ਤਾਂ ਹੁੰਦੇ ਹੀ ਹੁੰਦੇ, ਕੋਈ ਚੰਗੇ ਵੀ ਹੁੰਦੇ, ਕੋਈ ਮਾੜੇ ਵੀ ਹੁੰਦੇ, ਆਪਾਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦੇ। ਪਰ ਉਹੀ ਗੱਲ ਆ ਬਾਈ, ਫੁਕਰੇ ਨਹੀਂ ਹੁੰਦੇ ਘੋੜਿਆਂ ਵਾਲੇ, ਘੋੜਿਆਂ ਵਾਲੇ ਤਾਂ ਸਾਧ ਫੱਕਰ ਬੰਦੇ ਹੁੰਦੇ ਆ ਬਾਈ। ਜਿਹੜੀ ਗੱਲ ਆ, ਤੁਸੀਂ ਘੋੜੇ ਵਾਲਿਆਂ ਦੇ ਘਰੇ ਜਾ ਵੜਿਓ ਬਾਈ, ਕਦੇ ਭੁੱਖੇ ਨਹੀਂ ਮੁੜਦੇ।
ਸਹੀ ਹੈ ਬਾਈ।
ਹਾਂ, ਅਗਲਾ ਚਾਹ ਪਾਣੀ ਪਿਆ ਕੇ ਤੋਰੂ ਤੁਹਾਨੂੰ, ਕਿੱਥੇ ਮਰਜ਼ੀ ਜਾ ਵੜਿਓ ਬਾਈ ਘੋੜੇ ਵਾਲਿਆਂ ਦੇ ਘਰੇ, ਤੁਹਾਨੂੰ ਭੁੱਖਾ ਨਹੀਂ ਮੋੜਦਾ। ਹਾਂਜੀ। ਤੇ ਬਾਕੀ ਮੇਨ ਗੱਲ ਆ ਜਾਂਦੀ ਹੈ ਬਾਈ, ਜਿਵੇਂ ਤੁਸੀਂ ਘੋੜੇ ਸਵਾਰੀ ਦੀ ਗੱਲ ਕੀਤੀ ਹੈ ਵੀ ਜਿਹੜੇ ਬੰਦੇ ਸਵਾਰੀ ਦੇ ਸ਼ੌਕੀਨ ਆ, ਪਰ ਮੇਨ ਗੱਲ ਬਾਈ ਜਦੋਂ ਬੰਦਾ ਘੋੜੇ ਦੀ ਕਾਠੀ ਤੇ ਬਹਿ ਗਿਆ, ਜਿਹੜੀ ਉਹਦੇ ਕੰਨਾਂ ਦੇ ਵਿੱਚ ਉਹਨੂੰ ਹਵਾ ਲੱਗ ਗਈ ਨਾ ਬਾਈ, ਉਹ ਵੱਖਰੀ ਚੀਜ਼ ਆ, ਮੁੜ ਕੇ ਨਹੀਂ ਬੰਦੇ ਦੇ ਮਨ ਤੋਂ ਉਹ ਸ਼ੌਂਕ ਉਤਰਦਾ ਘੋੜਿਆਂ ਦਾ। ਇਹ ਚੀਜ਼ ਹੁੰਦੀ ਹੈ ਵੀਰੇ ਇਹਦੇ ਵਿੱਚ।
ਕੋਈ ਵੀ ਆ ਚਲੋ, ਬਾਕੀ ਬਈ ਹਰੇਕ ਦਾ ਆਪਦਾ ਆਪਦਾ ਓਪੀਨੀਅਨ ਆ ਹਨਾ, ਆਪਾਂ ਕਿਸੇ ਦੀ ਕੋਈ ਸੋਚ ਤਾਂ ਬਦਲ ਨਹੀਂ ਸਕਦੇ।
ਸਹੀ ਹੈ ਵੀਰੇ।
ਪਰ ਆਪਣੇ ਹਿਸਾਬ ਨਾਲ ਵੀ ਜੇ ਮੈਂ ਵੀ ਦੇਖਾਂ ਤਾਂ ਇਹ ਚੀਜ਼ ਗਲਤ ਆ ਹਨਾ, ਵੀ ਕਿਸੇ ਨੂੰ ਫੁਕਰਾ ਕਹਿਣਾ ਬਹੁਤ ਮਾੜੀ ਗੱਲ ਆ ਇਹ। ਖਾਸ ਕਰਕੇ ਜਦੋਂ ਬੰਦਾ ਆਪਾਂ, ਜੇ ਮੈਂ ਇਹ ਚੀਜ਼ ਦੇ ਵਿੱਚ ਹੋਵਾਂ ਤਾਂ ਮੈਂ ਕਿਸੇ ਨੂੰ ਜੱਜ ਕਰਦਾ ਵੀ ਚੰਗਾ ਲੱਗਦਾ।
ਹਾਂਜੀ।
ਜਿਹੜੇ ਬੰਦੇ ਖੁਦ ਇਹ ਚੀਜ਼ ਦੇ ਵਿੱਚ ਕਦੇ ਵੜੇ ਹੀ ਨਹੀਂ, ਜਿਨ੍ਹਾਂ ਨੂੰ ਘੋੜਿਆਂ ਬਾਰੇ ਕੋਈ ਮਤਲਬ ਨੌਲੇਜ ਹੀ ਨਹੀਂ ਹੈਗੀ, ਉਹ ਬੰਦਾ ਥੱਲੇ ਕਮੈਂਟ ਕਰਦਾ ਜਾਂ ਉਹ ਬੰਦੇ ਉਹਨਾਂ ਨੂੰ ਮਾੜਾ ਕਹਿੰਦੇ ਆ, ਵੀ ਇਹ ਮਾੜੀ ਗੱਲ ਆ। ਦਰਸ਼ਕੋ ਸਾਰਿਆਂ ਵਾਸਤੇ ਵੀ ਕਿਸੇ ਦੇ ਸ਼ੌਂਕ ਨੂੰ ਵੀ ਨਿੰਦਣਾ ਨਹੀਂ ਚਾਹੀਦਾ।
ਸਹੀ ਹੈ।
ਤੇ ਚਲੋ ਬਈ ਆਪਾਂ ਗੱਲਬਾਤ ਅੱਗੇ ਵਧਾਉਣੇ ਆ। ਜੇ ਕਿਸੇ ਵੀ ਬੰਦੇ ਨੇ ਬਈ ਘੋੜ ਸਵਾਰੀ ਕਰਨੀ, ਮਤਲਬ ਕਿ ਸਿੱਖਣੀ ਹੈ ਇੱਕ ਤਰ੍ਹਾਂ ਦੀ, ਤੇ ਉਹ ਕਿੱਥੋਂ ਕਿਵੇਂ ਸ਼ੁਰੂਆਤ ਕਰੇ ਤੇ ਕਿਹੜੀਆਂ ਕਿਹੜੀਆਂ ਉਹਨੂੰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ, ਕੋਈ ਸੱਟ ਫੇਟ ਦਾ ਬਚਾਅ ਹਨਾ, ਵੀ ਉਹ ਚੀਜ਼ਾਂ ਬਾਰੇ।
ਨਹੀਂ ਹਾਂਜੀ, ਉਹ ਗੱਲ ਦੇਖੋ ਵੀਰੇ, ਬਾਕੀ ਦਾ ਬੰਦਾ ਡਿੱਗ ਡਿੱਗ ਹੀ ਸਵਾਰ ਹੁੰਦਾ ਹਨਾ, ਸਹੀ ਆ ਇਹ। ਪਰ ਵੀਰੇ ਜਿਹੜੀ ਘੋੜ ਸਵਾਰੀ ਆ ਇਹ ਪਹਿਲੀ ਗੱਲ ਤਾਂ ਬੰਦੇ ਦੇ ਅੰਦਰ ਸ਼ੌਂਕ ਹੋਣਾ ਚਾਹੀਦਾ, ਵੀ ਬੰਦੇ ਨੂੰ ਜਨੂਨ ਹੋਣਾ ਚਾਹੀਦਾ ਮੈਂ ਸਿੱਖਣੀ ਆ, ਬੰਦੇ ਦੇ ਅੰਦਰ ਹੋਵੇ ਦਿਲ 'ਚ ਮੈਂ ਘੋੜ ਸਵਾਰੀ ਕਰਨੀ ਆ, ਉਹੀ ਬੰਦਾ ਸਿੱਖਦਾ ਬਾਈ। ਹੁਣ ਜਿਹਦੇ ਬੰਦੇ ਦੇ ਮਨ ਤੇ ਅੰਦਰ ਹੀ ਹੈ ਨਹੀਂ ਦਿਲ 'ਚ ਵੀ, ਉਹ ਤਾਂ ਉੱਤੋਂ ਉੱਤੋਂ ਹੀ ਹੁੰਦਾ ਵੀ ਯਾਰ, ਉਹ ਹੁੰਦਾ ਬਾਈ ਇੱਕ ਵੱਖਰਾ ਚੀਜ਼ ਆ ਉਹ। ਤੇ ਪਰ ਜਿਹੜੇ ਬੰਦੇ ਨੇ ਸੋਚ ਲਿਆ, ਮਨ 'ਚ ਧਾਰ ਲਿਆ ਵੀ ਮੈਂ ਸਿੱਖਣੀ ਸਿੱਖਣੀ ਘੋੜ ਸਵਾਰੀ, ਉਹਦੇ ਲਈ ਕੋਈ ਔਖੀ ਨਹੀਂ ਬਾਈ ਏਡੀ। ਤੇ ਇੱਕ ਦੋ ਵਾਰੀ ਬੰਦਾ ਡਿੱਗਦਾ ਹੀ ਡਿੱਗਦਾ, ਕੋਈ ਚੱਕਰ ਨਹੀਂ ਏਡਾ, ਤੇ ਫੇਰ ਡਿੱਗ ਡਿੱਗ ਹੀ ਸਵਾਰ ਹੁੰਦੇ ਆ ਬਾਈ। ਸਾਵਧਾਨੀਆਂ ਤਾਂ ਬਾਈ ਬੰਦਾ ਬਸ ਇਹੀ ਰੱਖੇ ਵੀ ਪਹਿਲੀ ਗੱਲ ਤਾਂ ਜਦੋਂ ਨਵਾਂ ਬੰਦਾ ਘੋੜੀ ਰੱਖਦਾ, ਘੋੜੀ ਦੇ ਛੇਤੀ ਛੇਤੀ ਮਗਰ ਦੀ ਨਾ ਲੰਘੇ ਹਨਾ, ਤੇ ਜਿਵੇਂ ਤੁਸੀਂ ਸੁਣਿਆ ਹੋਣਾ ਵੀ ਪੁਲਿਸ ਦੀ ਅਦਾੜੀ ਤੇ ਘੋੜੇ ਦੀ ਪਛਾੜੀ ਲੰਘਣਾ ਨਹੀਂ ਚਾਹੀਦਾ, ਪਰ ਇਹ ਗੱਲ ਬਾਈ ਘੋੜੇ ਵਾਲੇ ਨੇ ਗਲਤ ਕਰਤੀ।
ਲੰਘਣਾ ਨਹੀਂ।
ਕਿਉਂਕਿ ਹੁਣ ਤੁਹਾਨੂੰ ਪਤਾ ਮਾਲਕ ਤਾਂ ਲੱਤਾਂ ਦੇ ਵਿੱਚ ਬੈਠੇ ਹੁੰਦੇ ਆ ਬਾਈ, ਸਟੰਟ ਕਰੀ ਜਾਂਦੇ ਆ।
ਸਹੀ ਗੱਲ ਆ।
ਤੇ ਉਹੀ ਗੱਲ ਆ ਜਾਂਦੀ ਹੈ, ਬਸ ਸਾਵਧਾਨੀਆਂ ਤਾਂ ਬਾਈ ਆਹੀ ਹੁੰਦੀ ਹੈ ਵੀ ਘੋੜੇ ਦੀ ਪਿੱਛੇ ਦੀ ਨਾ ਲੰਘੋ, ਘੋੜੇ ਨੂੰ ਜ਼ਿਆਦਾ ਤੰਗ ਨਾ ਕਰੋ, ਤੁਸੀਂ ਪਿਆਰ ਨਾਲ ਘੋੜੇ ਦਾ ਟਰੀਟ ਕਰੋ ਹਨਾ, ਬੈਠੋ ਪਿਆਰ ਨਾਲ ਉਹਦੇ ਤੇ। ਪਹਿਲਾਂ ਬੈਠਣਾ ਸਿੱਖੋ ਵੀ ਕਿੱਦਾਂ ਬੈਠਣਾ ਇਹਦੇ ਹਨਾ, ਕਿੱਦਾਂ ਇਹਦੀ ਲਗਾਮ ਨੂੰ ਕਾਬੂ ਕਰਨਾ ਇਹਨੂੰ, ਤੇ ਉਹ ਚੀਜ਼ਾਂ ਸਿੱਖੋ ਬਾਈ ਪਹਿਲਾਂ। ਹੌਲੀ ਹੌਲੀ ਬੰਦਾ ਬਸ ਜਿੱਦਾਂ ਬੰਦੇ ਨੂੰ ਲਗਾਮ ਫੜਨੀ ਹੈਗੀ ਬਾਈ, ਬੈਠਣਾ ਆ ਗਿਆ, ਫਿਰ ਹੌਲੀ ਹੌਲੀ ਉਦਾਂ ਸਿੱਖ ਜਾਂਦਾ ਬੰਦਾ।
ਤੇ ਥੋੜਾ ਜਿਹਾ ਬਈ ਆਪਦਾ ਤਜਰਬਾ, ਜਿੱਦਾਂ ਮੈਂ ਤੁਹਾਡੀਆਂ ਵੀਡੀਓ ਦੇਖਦਾ ਨਾ, ਤੁਸੀਂ ਵੀ ਸ਼ੌਂਕ ਘੋੜਿਆਂ ਦਾ ਰੱਖਿਆ ਤੇ ਸਟੰਟ ਵੀ ਕਰਦੇ ਹੋ, ਤੇ ਤੁਹਾਨੂੰ ਇਹ ਸ਼ੌਂਕ ਕਿੱਥੋਂ ਪਿਆ ਬਾਈ ਤੇ ਕਿੱਥੋਂ ਤੁਸੀਂ ਸ਼ੁਰੂਆਤ ਕੀਤੀ ਤੇ ਅੱਜ ਤੁਸੀਂ ਕੀ ਕਰ ਰਹੇ ਹੋ, ਇਸ ਦੇ ਉੱਪਰ ਕੀ ਕੰਮ ਕਰ ਰਹੇ ਹੋ ਘੋੜਿਆਂ?
ਪਤਾ ਕੀ ਚੱਕਰ ਆ, ਤੁਹਾਨੂੰ ਆਪਣੇ ਸਾਰੇ ਦਰਸ਼ਕਾਂ ਨੂੰ ਪਤਾ ਹੀ ਆ ਮੇਰੇ ਬਾਰੇ ਪਹਿਲੀ ਗੱਲ ਤਾਂ ਹਨਾ, ਵੀ ਆਪਣੇ ਤੁਹਾਨੂੰ ਪਤਾ ਹੀ ਆ ਇਹਨਾਂ ਨੂੰ ਵੀ ਦਾਦੇ ਪੜਦਾਦੇ ਰੱਖਦੇ ਸ਼ੁਰੂ ਤੋਂ ਹਨਾ, ਐਡਾ ਨਹੀਂ ਕੋਈ ਚੱਕਰ। ਚਲੋ ਮੈਨੂੰ ਥੋੜਾ ਜਿਹਾ 4-5 ਸਾਲ ਹੋਇਆ, ਪਰ ਪਲਿਆ ਬਈ ਮੈਂ ਘੋੜਿਆਂ 'ਚ ਹੀ ਆ।
ਠੀਕ ਹੈ।
ਠੀਕ ਹੈ, ਆਪਣੇ ਖੂਨ 'ਚ ਸੀ ਸ਼ੌਂਕ ਇਹ। ਤੇ ਪਰ ਅੱਜ ਦੇ ਟਾਈਮ ਬਈ ਮਤਲਬ ਕਿ ਵਧੀਆ ਚੱਲ ਰਿਹਾ ਮਾਲਕ ਦੀ ਕਿਰਪਾ ਨਾਲ ਹਨਾ, ਵੀ ਵਧੀਆ ਚੱਲੀ ਜਾਂਦਾ ਆਪਣਾ ਕੰਮ ਘੋੜਿਆਂ ਦਾ। ਪਰ ਆਇਆ ਵੀ ਆਪਣੇ ਕੋਲ ਹੁਣ ਹੈ ਨੀ ਗੀ ਜਾਨਵਰ, ਇੱਕ ਹੀ ਜਾਨਵਰ ਆਪਣੇ ਕੋਲ ਸ਼ੁਰੂ ਤੋਂ ਜਿਹੜੀ ਰੱਖੀ ਹੋਈ ਸੀ।
ਠੀਕ ਹੈ।
ਪਹਿਲਾਂ ਆਪਾਂ ਕਾਲੀ ਚੰਬੀ ਲਿਆਤੀ ਸੀ ਬਈ, ਉਹ ਸੇਲ ਕਰਤੀ ਸੀ।
ਹਾਂ ਹਾਂ।
ਤੇ ਇਹ ਮੇਨ ਚੱਕਰ ਪਤਾ ਕੀ ਹੁੰਦਾ ਬਈ, ਘੋੜੇ ਖਰੀਦੇ ਨਹੀਂ ਜਾਂਦੇ, ਆਪਾਂ ਕੌਣ ਹੁੰਦੇ ਆ ਘੋੜਿਆਂ ਨੂੰ ਖਰੀਦਣ ਵਾਲੇ?
ਹਾਂ ਹਾਂ।
ਇਹ ਤਾਂ ਬਾਈ ਜੇ ਮਾਲਕ ਦੀ ਕਿਰਪਾ ਹੋਊਗੀ ਤਾਂ ਉਹਨੇ ਦੇਣਾ। ਇਹ ਘੋੜੇ ਮੰਗੇ ਜਾਂਦੇ ਆ, ਰੱਬ ਤੋਂ ਮੰਗ ਲਓ ਘੋੜਾ ਮਿਲ ਜੂਗਾ। ਤੁਸੀਂ ਲੱਖਾਂ ਰੁਪਈਆ ਜੇਬਾਂ 'ਚ ਪਾ ਕੇ ਤੁਰੇ ਫਿਰਦੇ, ਘੋੜਾ ਨਹੀਂ ਮਿਲਦਾ ਕਦੇ।
ਆਪਾਂ ਕਈ ਵੀਡੀਓ ਦੇਖੀਆਂ ਨੇ, ਬਹੁਤ ਲੋਕ ਮਤਲਬ ਕਰੋੜਾਂ ਰੁਪਏ ਲਾ ਜਾਂਦੇ ਆ ਘੋੜਿਆਂ ਤੇ ਫੇਰ ਵੀ ਹਨਾ।
ਉਹੀ ਗੱਲ ਆ ਬਈ, ਮੈਂ ਤੁਹਾਨੂੰ ਉਹੀ ਕਹਿੰਦਾ ਵੀ ਘੋੜੇ ਮਿਲਦੇ ਨਹੀਂ, ਰੱਬ ਤੋਂ ਮੰਗੇ ਜਾਂਦੇ ਆ। ਤੇ ਮੈਨੂੰ ਵੀ ਬਾਈ ਕਾਫੀ ਫੋਨ ਆਉਂਦੇ ਆ, ਬਾਈ ਘੋੜਾ ਲੈਣਾ ਅਸੀਂ ਇੰਨੇ ਰੁਪਈਏ ਲਾ ਦਾਂਗੇ, ਇੰਨੇ ਰੁਪਈਏ ਲਾ। ਮੈਂ ਉਹਨਾਂ ਨੂੰ ਸਾਰਿਆਂ ਨੂੰ ਇੱਕ ਗੱਲ ਕਹਿੰਦਾ ਵੀਰੇ, ਘੋੜਾ ਰੱਬ ਤੋਂ ਮੰਗਿਆ ਜਾਂਦਾ, ਆਪਾਂ ਕੌਣ ਹੁੰਦੇ ਆ ਘੋੜੇ ਨੂੰ ਖਰੀਦਣ ਵਾਲੇ ਬਈ? ਇਹ ਗੁਰੂ ਮਹਾਰਾਜ ਦੀ ਸਵਾਰੀ ਹੈ, ਜਿੱਥੇ ਗੁਰੂ ਮਹਾਰਾਜ ਦੀ ਕਿਰਪਾ ਹੋ ਗਈ ਉਸ ਘਰ ਘੋੜਾ ਆਊਗਾ ਹੀ ਆਊਗਾ, ਉਹਨੂੰ ਕੋਈ ਨਹੀਂ ਰੋਕ ਸਕਦਾ ਬਾਈ। ਠੀਕ ਹੈ। ਤੇ ਬਾਕੀ ਜਿਹੜੇ ਘਰ ਹੁਣ ਤੁਸੀਂ ਬਾਬਾ ਪ੍ਰਿਤਪਾਲ ਜੀ ਨੇ ਜਿਹੜੀ ਗੱਲ ਕਹੀ ਸੀ ਨਾ ਵੀ ਜਿਹੜੇ ਘਰ ਘੋੜੀ ਆ ਉਹਨਾਂ ਦੇ ਘਰੇ ਸੱਤਵੇਂ ਦਿਨ ਗੁਰੂ ਮਹਾਰਾਜ ਦਾ ਗੇੜਾ ਵੱਜਦਾ ਬਾਈ। ਤੇ ਜਿਹੜੇ ਘਰ ਘੋੜਾ ਰੱਖਿਆ ਹੈ ਬਾਈ, ਉੱਥੇ ਤਾਂ ਡੇਲੀ ਗੁਰੂ ਮਹਾਰਾਜ ਦਾ ਗੇੜਾ ਵੱਜਦਾ ਹੀ ਵੱਜਦਾ ਉਸ ਘਰੇ ਤਾਂ। ਤੇ ਬਾਕੀ ਮੇਨ ਗੱਲ ਆ ਜਾਂਦੀ ਬਾਈ ਘੋੜੇ ਵਾਲਿਆਂ ਦੇ ਘਰੇ, ਘੋੜੇ ਦਾ ਭੁੱਖੇ ਦਾ ਪੈਰ ਨਹੀਂ ਵੱਜਣਾ ਚਾਹੀਦਾ ਥੱਲੇ। ਹਾਂਜੀ, ਰੱਜਿਆ ਪੁੱਜਿਆ ਘੋੜਾ ਪੈਰ ਮਾਰਦਾ ਹੁੰਦਾ, ਭੁੱਖੇ ਦਾ ਘੋੜੇ ਦਾ ਪੈਰ ਨਹੀਂ ਵੱਜਣਾ ਚਾਹੀਦਾ, ਉਹ ਮਾੜਾ ਹੁੰਦਾ। ਤੇ ਜੇ ਬੰਦੇ ਨੇ ਰੱਖਿਆ ਹੀ ਆ ਬਾਈ, ਫਿਰ ਉਹਦੀ ਸੇਵਾ ਕਰੇ ਰੱਜ ਕੇ, ਤੇ ਘੋੜਾ ਤਾਰ ਦਿੰਦਾ ਬਾਈ ਬੰਦੇ ਨੂੰ।
ਬਾਈ ਤੁਸੀਂ ਵੀ ਇਸ ਫੀਲਡ ਦੇ ਵਿੱਚ ਮਤਲਬ ਜਾਂਦੇ ਹੋ ਹਨਾ, ਵੀਡੀਓ ਸ਼ੂਟ ਕਰਦੇ ਹੋ, ਬਹੁਤ ਦੂਰ ਦੂਰ ਤੱਕ, ਤੁਸੀਂ ਹਰਿਆਣੇ ਤੱਕ ਵੀ ਗਏ ਹੋ।
ਹਾਂਜੀ।
ਤੇ ਜ਼ਿਆਦਾਤਰ ਬਈ ਤੁਹਾਨੂੰ ਦੇਖਿਆ ਜਾਵੇ ਵੀ ਸਪੋਰਟ ਕਿਹੜਾ ਬੰਦਾ ਕਰਦਾ ਸੀ, ਤੁਹਾਡੇ ਘਰ ਦੇ ਕਰਦੇ ਸੀਗੇ ਜਾਂ ਕੋਈ ਨਾਲ ਦੇ ਦੋਸਤ ਮਿੱਤਰ ਆ, ਵੀ ਕਿਹੜੇ ਬੰਦੇ ਨੇ ਤੁਹਾਡੀ ਸਪੋਰਟ ਕਰੀ? ਤੇ ਵਿੱਚ ਬੰਦੇ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਲੱਤਾਂ ਖਿੱਚਣ ਵਾਲੇ ਹੁੰਦੇ ਆ, ਉਹਨਾਂ ਬਾਰੇ ਵੀ ਸਾਨੂੰ ਜ਼ਰੂਰ ਦੱਸੋ ਵੀ ਤੁਸੀਂ ਹੁਣ ਤੱਕ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ?
ਹਾਂਜੀ, ਬਾਈ। ਮੁਸ਼ਕਲਾਂ ਦਾ ਬਾਈ ਹੁਣ ਇਹ ਤਾਂ ਆਉਂਦੀਆਂ ਹੀ ਜਾਂਦੀਆਂ ਰਹਿੰਦੀਆਂ। ਪਿੰਡ ਵਾਲੇ ਹੁੰਦੇ ਆ ਬਾਈ ਜਿਹੜੇ ਲੱਤਾਂ ਖਿੱਚਦੇ ਹੀ ਹੁੰਦੇ ਆ, ਠੀਕ ਆ। ਤੇ ਘਰੋਂ ਮੈਂ ਤੁਹਾਨੂੰ ਕਹਿੰਦਾ ਬਾਈ ਮੈਨੂੰ ਐਵੇਂ ਕੋਈ ਸਪੋਰਟ ਨਹੀਂ ਹੈਗੀ ਇੰਨੀ, ਕਿਉਂਕਿ ਘਰਦਿਆਂ ਦਾ ਸਿਸਟਮ ਆ ਵੀ ਥੋੜਾ ਜਿਹਾ ਸਰਕਾਰੀ ਜੋਬ ਵੱਲ ਹਨਾ, ਤੇ ਆਪਣੇ ਅੰਦਰ ਬਈ ਥੋੜ੍ਹਾ ਜਿਹਾ ਜਿਹੜਾ ਜ਼ਿਆਦਾ ਘੋੜਿਆਂ ਦਾ ਹੀ ਕੀੜਾ ਹੈਗਾ ਵੀ ਇਹੀ ਕੰਮ ਕਰਨਾ ਹਨਾ। ਤੇ ਚਲੋ ਬਾਕੀ ਤਾਂ ਮਾਲਕ ਦੀ ਕਿਰਪਾ, ਜਿੱਧਰ ਨੂੰ ਉਹਨੇ ਲੈ ਕੇ ਜਾਣਾ ਹੈ ਉਹ ਤੇ ਛੱਡਿਆ ਬਾਈ, ਉਹ ਲੈ ਜੂ, ਕੋਈ ਚੱਕਰ ਨਹੀਂ। ਅੱਜ ਦੀ ਘੜੀ ਆਪਾਂ ਘੋੜਿਆਂ ਦਾ ਕੰਮ ਕਰੀ ਜਾਂਦੇ ਆ। ਪਰ ਬਾਈ ਜਿਵੇਂ ਹੁਣ ਤੁਸੀਂ ਪੁੱਛਿਆ ਵੀ ਯਾਰਾਂ ਦੋਸਤਾਂ ਨੇ ਸਾਥ ਦਿੱਤਾ ਜਾਂ ਕਿਹਨੇ, ਮੈਂ ਸਭ ਤੋਂ ਮੇਨ ਗੱਲ ਬਾਈ, ਵੱਡੀ ਗੱਲ ਇਹ ਮੈਂ ਹਰ ਇੱਕ ਇੰਟਰਵਿਊ ਦੇ ਵਿੱਚ ਦੱਸਦਾ ਬਾਈ ਇਹ ਗੱਲ। ਇਹ ਜਿਵੇਂ ਬਾਈ ਆਪਣਾ ਸੁਖਜਿੰਦਰ ਲੋਪੋ, ਤੁਸੀਂ ਸੁਣਿਆ ਹੋਣਾ ਨਾਮ ਹਨਾ ਬਾਈ, ਸ਼ੌਂਕੀ ਸਰਦਾਰ, ਸਭ ਤੋਂ ਵੱਧ ਬਾਈ ਸਪੋਰਟ ਮੈਨੂੰ ਉਹਨੇ ਕੀਤੀ ਹੈ। ਸਭ ਤੋਂ ਪਹਿਲੀ ਇੰਟਰਵਿਊ ਵੀ ਬਾਈ ਨੇ ਕੀਤੀ ਸੀ, ਉਹਦੀ ਇੰਟਰਵਿਊ ਤੋਂ ਬਾਅਦ ਬਾਈ ਕੀ ਰਿਸਪੌਂਸ ਮਿਲਿਆ। ਪਰ ਉਹ ਗੱਲ ਬਾਈ ਨੇ, ਮੈਂ ਬਾਈ ਕੋਲ ਵੀ ਉਹ ਗੱਲ ਕੀਤੀ ਸੀ ਵੀ ਬਾਈ ਮੇਰੇ ਲਈ ਤਾਂ ਤੁਸੀਂ ਰੱਬ ਹੋ ਨਾ, ਵੀ ਤੁਸੀਂ ਇੰਟਰਵਿਊ ਕੀਤੀ ਤਾਂ ਮੈਨੂੰ ਅੱਜ ਇੰਨਾ ਪਿਆਰ ਮਿਲਿਆ।
ਪਰ ਵੀ ਬਾਈ ਕਿਸੇ ਬੰਦੇ ਦੇ
ਹਾਂ ਬਾਈ, ਪਰ ਉਹ ਬੰਦੇ ਨੇ ਬਾਈ ਮੈਨੂੰ ਇੱਕ ਗੱਲ ਦੱਸੀ, ਕਹਿੰਦਾ ਵੀ ਤੇਰਾ ਸ਼ੌਂਕ ਸੀ, ਤੂੰ ਸਟੰਟ ਕਰਦਾ ਘੋੜੀ ਤੇ, ਤੇਰੀ ਮੁਹੱਬਤ ਸੀ ਉਹਦੇ ਨਾਲ, ਵੀ ਸਾਰਾ ਕੁਝ ਤੇਰਾ ਹੀ, ਵੀ ਬੰਦਾ ਉਹ ਬੰਦਾ ਵੀ ਕਹਿੰਦਾ ਵੀ ਮੈਂ ਤਾਂ ਵੀਡੀਓ ਲਾਈ ਸੀ, ਵੀ ਇੱਕ ਵੀਡੀਓ ਹੀ ਕਰਤੀ ਹੈ ਮੈਂ ਤੇਰੀ ਪਾਈ ਹੈ। ਪਰ ਬਾਈ ਰੱਬ, ਉਹੀ ਗੱਲ ਤੁਹਾਡੇ ਵਾਲੀ ਗੱਲ ਵੀ ਰੱਬ ਕਿਸੇ ਬੰਦੇ ਦੇ ਥਰੂ ਹੀ ਮਿਲਦਾ। ਉਹ ਬੰਦੇ ਨੇ ਬਾਈ ਇੰਨੀ ਸਪੋਰਟ ਕੀਤੀ ਆਪਣੀ, ਜਦੋਂ ਵੀਡੀਓ ਪਾਈ ਬਾਈ ਬਥੇਰੇ ਫੋਨ ਆਏ ਆਪਾਂ ਨੂੰ ਹਨਾ। ਤੇ ਪਰ ਕੋਈ ਬੰਦਾ ਕਹਿੰਦਾ ਬਾਈ ਅਸੀਂ ਘੋੜੀ ਦਵਾ ਦਿੰਦੇ ਹਾਂ ਤੈਨੂੰ, ਬਾਈ ਆਪਾਂ ਕਿਸੇ ਦੇ ਥਰੂ ਲੈਣੀ ਨਹੀਂ, ਜਿੱਦੇ ਮਾਲਕ ਨੇ ਚਾਹਿਆ ਆਪਣੇ ਘਰੇ ਘੋੜੀ ਆਪੇ ਆ ਜੂ ਬਾਈ। ਤੇ ਬਾਕੀ ਮੁੰਡਾ ਦਵਿੰਦਰ ਨਰਮਾਨ ਆ ਬਾਈ ਮੇਰਾ ਆਪਣਾ, ਇੱਥੋਂ ਇੱਕ ਜੈਤੋ ਤੋਂ ਆ ਵੀਰ ਗੋਰਾ, ਉਹਨੇ ਵੀ ਬਹੁਤ ਸਪੋਰਟ ਕੀਤੀ ਹੈ ਬਾਈ। ਤੇ ਮਤਲਬ ਕਿ ਪਿੰਡ ਦੇ ਤਾਂ ਬਾਈ ਜੇ ਮੈਂ ਤੁਹਾਨੂੰ ਗੱਲ ਦੱਸਾਂ, ਜਦੋਂ ਮੈਂ ਸਟੰਟ ਕਰਦਾ ਹੁੰਦਾ, ਹੁਣ ਤਾਂ ਚਲੋ ਆਪਣੇ ਬੰਦ ਕੀਤੇ ਹੋਏ ਥੋੜ੍ਹੇ ਜਿਹੇ, ਘਟਾਏ ਹੋਏ ਆ, ਪਿੰਡ ਦੇ ਤਾਂ ਬਾਈ ਸਪੋਰਟ ਕਰਦੇ ਨਹੀਂ ਜਮਾਂ ਹੀ ਪਿੰਡ ਦੇ ਆਪਣੇ।
ਕੀ ਕੀ ਗੱਲਾਂ ਸੁਣਨ ਨੂੰ ਮਿਲਦੀਆਂ ਸੀ ਬਾਈ
ਪਿੰਡ ਦੇ? ਜਦੋਂ ਬਾਈ ਮੈਂ ਸਟਾਰਟਿੰਗ ਕੀਤੀ ਸੀ ਜਮਾਂ, ਤੇ ਮੈਂ ਜਦੋਂ ਵੀਡੀਓ ਵੂਡੀਓ ਕਰਨ ਜਾਂਦਾ ਬਾਈ, ਪਿੰਡ ਵਾਲੇ ਮੈਨੂੰ ਕਿਹਾ ਕਰਨ ਵੀ ਇਹ ਬਣ ਗਿਆ ਲੋਪੋ ਵਾਲਾ ਹਨਾ, ਇਹ ਬਣੂ ਲੋਪੋ ਵਾਲਾ, ਹੁਣ ਇਹ ਚੱਕ ਲਿਆ ਇਹਨੇ ਕੈਮਰਾ। ਤੇ ਫਿਰ ਇਹੀ ਗੱਲਾਂ ਸੁਣਨ ਨੂੰ ਮਿਲੀਆਂ ਬਾਈ, ਉਦੋਂ ਆਪਣਾ ਵੀ ਮਨ ਦੁਖੀ ਹੁੰਦਾ ਨਾ, ਵੀ ਉਦੋਂ ਇੱਕ ਮਨ ਦੇ ਵਿੱਚ ਐਂ ਹੁੰਦਾ ਵੀ ਇਹ ਛੱਡ ਪਰੇ, ਵੀ ਕੀ ਲੈਣਾ ਯਾਰ, ਵੀ ਬਹੁਤ ਲੋਕ ਝੇਡਾਂ ਕਰੀ ਜਾਂਦੇ, ਵੀ ਛੱਡ।
ਔਰ ਬਾਈ ਕਿਤੇ ਨਾ ਕਿਤੇ ਜੇ ਆਪਾਂ ਕੋਈ ਮੰਜ਼ਿਲ ਹਾਸਲ ਕਰਨੀ ਹੈ ਹਨਾ, ਫਿਰ ਇਹ ਚੀਜ਼ਾਂ ਨੂੰ ਪਾਸੇ
ਹਾਂ ਬਾਈ, ਫਿਰ ਉਹੀ ਗੱਲ ਬਾਈ, ਲੋਕਾਂ ਦੇ ਤਾਨੇ ਮਿਹਣੇ ਸੁਣਨੇ ਪੈਂਦੇ ਆ, ਫੇਰ ਹੀ ਕਿਤੇ ਜਾ ਕੇ ਬੰਦਾ ਕੁਝ ਬਣਦਾ ਬਾਈ। ਜਿਹੜਾ ਬੰਦਾ ਬਾਈ ਮੈਂ ਤੁਹਾਨੂੰ ਦੱਸਦਾ, ਜਿਹੜੇ ਬੰਦੇ ਦੇ ਵਿੱਚ ਕੋਈ ਗੱਲਬਾਤ ਹੁੰਦੀ ਹੈ ਨਾ, ਉਹਨੂੰ ਤਾਨੇ ਮਿਹਣੇ ਉਹਨੀ ਵੱਜਦੇ ਹੁੰਦੇ, ਲੱਤਾਂ ਉਹਦੀਆਂ ਹੀ ਖਿੱਚਦਾ ਹੁੰਦਾ। ਜਿਹੜੇ ਬੰਦੇ 'ਚ ਕੋਈ ਗੱਲਬਾਤ ਹੀ ਹੈ ਨਹੀਂ ਬਾਈ, ਗੱਲਾਂ ਵੀ ਉਹਦੀਆਂ ਹੀ ਹੁੰਦੀਆਂ। ਜਿਹੜੇ 'ਚ ਹੁਣ ਗੱਲਬਾਤ ਹੈਗੀ, ਗੱਲਾਂ ਹੀ ਉਹਦੀਆਂ ਹੋਣੀਆਂ। ਜਿਹੜੇ 'ਚ ਹੁਣ ਗੱਲਬਾਤ ਹੀ ਹੈ ਨਹੀਂ ਬਾਈ, ਜਿਹੜੇ ਬੰਦੇ 'ਚ ਕੋਈ ਟੈਲੈਂਟ ਹੈ ਨਹੀਂ ਉਹਦੇ ਵਿੱਚ, ਉਹਦੇ ਬਾਰੇ ਗੱਲਾਂ ਵੀ ਕੌਣ ਕਰੂਗਾ ਬਾਈ। ਜਦੋਂ ਤੁਹਾਡੀਆਂ ਬਾਈ ਪਿੰਡ ਦੇ ਮੋੜਾਂ ਤੇ ਗੱਲਾਂ ਹੋਣ ਲੱਗ ਗਈਆਂ ਨਾ, ਤਾਂ ਤੁਸੀਂ ਸਮਝ ਲਓ ਵੀ ਤੁਸੀਂ ਤਰੱਕੀ ਵਾਲੇ ਰਾਹ ਤੇ ਹੋ।
ਚਾਹੇ ਮਾੜੀਆਂ, ਹਾਂ, ਗੱਲ ਹੋਣੀ ਚਾਹੀਦੀ,
ਚੰਗੇ ਆ ਚਾਹੇ ਮਾੜੇ ਹੋ, ਗੱਲ ਹੋਣੀ ਚਾਹੀਦੀ ਆ ਬਾਈ। ਹਾਂ, ਇਹ ਚੱਕਰ ਆ।
ਜਾਂਦੇ ਜਾਂਦੇ ਤੁਸੀਂ ਕੀ ਜਿਹੜੇ ਆਪਣੇ ਨਵੇਂ ਵੀਰ ਘੋੜਾ ਪਾਲਕ ਨੇ ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਹਾਂਜੀ।
ਜਾਂ ਕੋਈ ਤੁਹਾਡਾ ਆਪਦਾ ਓਪੀਨੀਅਨ, ਜਿਵੇਂ ਲੋਕ ਕਹਿੰਦੇ ਨੇ ਵੀ ਇਹ ਅੱਜ ਕੱਲ੍ਹ ਫੁਕਰੇ ਆ, ਇਹਨਾਂ ਬੰਦਿਆਂ ਨੂੰ ਜਾਂ ਇਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਬਾਈ ਮੈਂ ਤਾਂ ਸਾਰੇ ਮਿੱਤਰਾਂ ਨੂੰ ਇਹੀ ਗੱਲ ਕਹਿਣਾ ਵੀ ਮਾੜੇ ਨਸ਼ਿਆਂ ਨੂੰ ਛੱਡੋ ਤੇ ਕੋਈ ਵੀ ਸ਼ੌਂਕ ਕੋਈ ਵੀ ਮਰਜ਼ੀ ਰੱਖ ਲਓ, ਆਪਾਂ ਇਹ ਨਹੀਂ ਕਹਿੰਦੇ ਵੀ ਇਕੱਲੇ ਘੋੜਿਆਂ ਦੀ ਰੱਖੋ, ਕਿਹੜਾ ਮਰਜ਼ੀ ਸ਼ੌਂਕ ਪਾਲ ਲਓ ਤੇ ਵੀਰ ਬਣ ਕੇ ਨਸ਼ਿਆਂ ਦੇ ਕੰਨੀਓਂ ਨਿਕਲੋ, ਕਿਉਂਕਿ ਆਪਣਾ ਪੰਜਾਬ ਬਾਈ ਨਸ਼ਿਆਂ ਦੇ ਵਿੱਚ ਹੀ ਡੁੱਬਿਆ ਪਿਆ ਅੱਧਾ ਤਾਂ। ਤੇ
ਬਾਈ ਕਿਤੇ ਨਾ ਕਿਤੇ ਇਹ ਚੀਜ਼ ਹੈਗੀ ਆ ਵੀ ਜੇ ਮੈਂ ਵੀ ਗੱਲਾਂ ਸੁਣੀਆਂ ਹਨਾ ਵੀ ਜਿਹੜੇ ਬੰਦੇ ਨੂੰ ਕਹਿੰਦੇ ਵੀ ਘੋੜਿਆਂ ਵਾਲੇ ਪਾਸੇ ਵਾੜ ਦਈਏ, ਚਾਹੇ ਉਹ ਬੰਦਾ ਅੱਜ ਦੀ ਘੜੀ ਨਸ਼ੇ 'ਚ ਹੀ ਹੈ, ਵੀ ਉਹ ਬੰਦਾ ਇਹ ਚੀਜ਼ ਛੱਡ ਸਕਦਾ।
ਹਾਂਜੀ, ਬਾਈ ਇਹ ਗੱਲ ਸੱਚ ਆ, 100% ਸੱਚ ਆ ਇਹ। ਤੇ ਸੱਚ ਕਿਉਂ ਆ ਬਾਈ?
ਫਿਰਦੇ ਹੋ ਬਾਈ, ਤੁਹਾਡੇ ਮਤਲਬ ਤੁਸੀਂ ਦੇਖਿਆ ਹੋਵੇ, ਖਬਰਾਂ, ਕੋਈ ਐਕਸਪੀਰੀਅੰਸ ਹੀ ਇਦਾਂ ਦਾ ਹੋਵੇ ਵੀ ਜਿਹੜੇ ਬੰਦੇ ਨੇ ਕਿਹਾ ਵੀ ਹਾਂ ਯਾਰ ਮੈਂ ਪਹਿਲਾਂ ਇਦਾਂ ਨਰਕ ਦੀ ਜ਼ਿੰਦਗੀ ਜੀ ਰਿਹਾ ਸੀ, ਤੇ ਅੱਜ ਮੈਂ ਮਤਲਬ ਕਿ ਘੋੜਿਆਂ ਦਾ ਸ਼ੌਂਕ ਰੱਖ ਕੇ ਤੇ ਮੈਂ ਮਤਲਬ ਇੱਥੋਂ ਤੱਕ ਪਹੁੰਚਿਆ।
ਹਾਂਜੀ ਹਾਂਜੀ, ਨਹੀਂ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਬਈ ਜਿਹੜੇ ਬੰਦੇ ਨੂੰ ਆਪਾਂ ਸ਼ੁਰੂ ਤੋਂ ਸ਼ੌਂਕ ਪਾ ਦਈਏ, ਉਹ ਪਹਿਲੀ ਗੱਲ ਤਾਂ ਮਾੜੇ ਪਾਸੇ ਜਾਂਦਾ ਨਹੀਂ। ਹੁਣ ਜਿਵੇਂ ਮੁੰਡੇ ਨਸ਼ਿਆਂ ਦੇ ਵਿੱਚ ਆ ਬਾਈ, ਉਹਨਾਂ ਨੂੰ ਮੈਂ ਤਾਂ ਇੱਕ ਗੱਲ ਕਹਿੰਦਾ ਵੀ ਉਹ ਬੰਦੇ ਘਰ ਦੇ ਉਹਨਾਂ ਦੇ ਉਹਨੂੰ ਘੋੜਾ ਦਵਾ ਦੇਣ ਬਾਈ। ਜਦੋਂ ਉਹਨੂੰ ਘੋੜੇ ਦਾ ਸ਼ੌਂਕ ਲੱਗਣ ਲੱਗ ਗਿਆ ਬਾਈ, ਘੋੜਾ ਉਹਨੇ ਸਾਰਾ ਦਿਨ ਉਹਨੇ ਘੋੜੇ 'ਚ ਹੀ ਰਹਿਣਾ, ਕਦੇ ਉਹਨੂੰ ਪਾਣੀ ਪਿਆ ਤਾ ਬਾਈ, ਖਰਖਰਾ ਮਾਰਤਾ, ਕਦੇ ਨਵ੍ਹਾ ਲਿਆ ਉਹਨੂੰ, ਕਦੇ ਗੇੜਾ ਦਵਾਉਣ ਲੈ ਗਿਆ ਉਹਨੂੰ ਬਾਈ, ਦਾਣਾ ਪਾਤਾ। ਇਹ ਚੱਕਰ ਦੇ ਵਿੱਚ ਬਾਈ ਉਹ ਨਸ਼ੇ ਵਾਲੀ ਜਿਹੜੀ ਉਹਦੇ ਦਿਮਾਗ ਦੇ ਵਿੱਚੋਂ ਰੀੜ ਹੀ ਨਿਕਲ ਜਾਂਦੀ ਹੈ, ਮਤਲਬ ਇੱਕ ਉਹ ਰੀਲ ਚੜੀ ਹੁੰਦੀ ਆ ਬਸ, ਕੇਰਾਂ ਬਾਈ ਤੋੜ ਲੱਗਦੀ ਆ, ਉਹ ਤੋੜ ਉਹਨੂੰ ਘੋੜੇ ਦੀ ਲੱਗਣ ਲੱਗ ਜਾਣੀ ਆ ਬਾਈ ਫਿਰ।
ਇਹ ਬਸ ਇੱਕ ਕਹਿ ਲਈਏ ਵੀ ਨਸ਼ੇ ਦਾ ਐਂਟੀਡੋਟ ਹੈ।
ਹਾਂ ਬਾਈ, ਜੇ ਕਰਨਾ ਇਹਨਾਂ ਦਾ ਚਿੱਟਿਆਂ ਦਾ ਨਸ਼ਾ ਲਾਓ, ਕਬੂਤਰਾਂ, ਚਿੱਟੇ ਕਬੂਤਰਾਂ ਦਾ ਲਾ ਲਓ, ਚਿੱਟੇ ਘੋੜਿਆਂ ਦਾ ਲਾ ਲਓ ਹਨਾ ਬਾਈ, ਚਿੱਟੇ ਕੁੱਤਿਆਂ ਦਾ ਨਸ਼ਾ ਲਾ ਲਓ, ਤੇ ਮਾੜੇ ਨਸ਼ਿਆਂ ਨੂੰ ਛੱਡੋ ਬਾਈ। ਤੇ ਮੈਂ ਤਾਂ ਇਹੀ ਗੱਲ ਕਹਿਣਾ ਬਾਈ ਸਾਰੇ ਸੱਜਣ ਮਿੱਤਰਾਂ ਨੂੰ ਵੀ ਮਾੜੇ ਨਸ਼ਿਆਂ ਨੂੰ ਛੱਡ ਕੇ ਇਹਨਾਂ ਦਾ ਸ਼ੌਂਕ ਲਾਓ ਬਾਈ, ਤੇ ਬੰਦੇ ਨੂੰ ਤਾਰ ਦਿੰਦੇ ਆ ਬਾਈ ਯਾਰ, ਸਿੱਧੀ ਗੱਲ ਆਪਣੇ ਕੋਲ ਤਾਂ। ਤੇ ਮੈਂ ਬਾਈ ਹੁਣ ਤੁਹਾਨੂੰ ਦੱਸਿਆ ਮੈਂ ਜਦੋਂ ਦਾ ਲੱਗਿਆ ਬਾਈ ਆਪਾਂ ਨੂੰ ਕਿੱਥੋਂ ਤੱਕ ਲੈ ਗਏ ਘੋੜੇ, ਘੋੜਿਆਂ ਦੀ ਬਦੌਲਤ ਬਾਈ ਸਾਰੇ ਸੱਜਣ ਮਿੱਤਰਾਂ ਨੂੰ ਮਿਲੇ ਆ ਬਾਈ। ਦਵਿੰਦਰ ਨੂੰ ਨਹੀਂ ਮੈਂ ਕੌਣ ਜਾਣਦਾ ਬਾਈ, ਕੌਣ ਸੀ ਮੈਨੂੰ ਮਿਲਾਉਣ ਵਾਲੇ, ਘੋੜਿਆਂ ਨੇ ਹੀ ਮਿਲਾਇਆ ਬਾਈ ਮੈਨੂੰ ਇਹਨਾਂ ਤੱਕ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਵੀਰੇ, ਹੁਣ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤੁਸੀਂ ਸਾਡੇ ਚੈਨਲ ਨਾਲ ਸਪੋਰਟ ਕਰਿਓ, ਇਸ ਚੈਨਲ ਨੂੰ, ਸਾਡੇ ਚੈਨਲ ਨਾਲ ਬਣੇ ਰਹੋ। ਤੁਹਾਡੇ ਸਾਹਮਣੇ ਅਸੀਂ ਇਦਾਂ ਦੀਆਂ ਵੀਡੀਓ ਲਿਆਉਂਦੇ ਰਹਾਂਗੇ। ਤੇ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।